ਉਹ ਜਲ ਤੇਰੀ ਮਦਦ ਹੋ ਜੂ ਆਪਰੇਸ਼ਨ ਹੋ ਜਾਊਗਾ ਤੁਰਦਾ ਫਿਰਦਾ ਹੋ ਜਾਏਗਾ ਚੱਲ ਮੇਰੇ ਨਾਲ ਚੱਲ ਬਾਪੂ ਮੈਂ ਕਿਤੇ ਨਹੀਂ ਜਾਣਾ ਕੋਈ ਮੈਂ ਚੱਲ ਮੇਰਾ ਪਿਓ ਮੈਂ ਹੋਈ ਗੱਲ ਕਰ ਦੋ ਦੇਖੋ ਤੁਹਾਡੇ ਪੈਰਾਂ ਨੂੰ ਕਿਵੇਂ ਲੈਟਰਨ ਲੱਗੀ ਪਈ ਐ ਸਾਰੇ ਪੈਰ ਨੌ ਕਿੱਡੇ ਕਿੱਡੇ ਅੰਦਰ ਇਹ ਹਾਲਾਤ ਦੇਖੋ ਬਾਪੂ ਜੀ ਦੇ ਕਿਸੇ ਨੂੰ ਅੰਦਰ ਨਹੀਂ ਪਾਣ ਦਿੰਦੇ ਕਿਸੇ ਨੂੰ ਨਾ ਪਜਾਮਾ ਪਿੰਦਾ ਜੀ ਨਾ ਕਸ਼ੇਰਾ ਪਿੰਦਾ ਕਿਉਂਕਿ ਥੱਲੇ ਨਲਾਂ ਦਾ ਸੈਜ ਏਡਾ ਵੱਡਾ ਹੋ ਗਿਆ ਵਾ ਵੀ ਸਿਰ ਤੋਂ ਵੀ ਵੱਡੇ ਨਾਲ ਹੋ ਗਿਆ ਬਾਪੂ ਜੀ ਵਾ ਅੱਜ ਤਾਂ ਪੜਾ ਸੀ ਬਾਪੂ ਜੀ ਮੈਂ ਦੱਸਦੇ ਆ ਵੀ ਇੱਟਾ ਰੋੜੇ ਮਾਰਦੇ ਸੀ ਦਿੱਤੀ ਸਮਾਨ ਇੱਟਾ ਰੋੜੇ ਰੱਖੇ ਹੋਏ ਬਾਪੂ ਨੇ ਅੰਦਰ ਵੀ ਹੈਨਾ ਇਹ ਫਿਰ ਇਹਨਾਂ ਦੀ ਜਦੋਂ ਹਾਲਾਤ ਜਾਦੇ ਖਰਾਬ ਹੋ ਗਏ ਇਹਨਾਂ ਨੂੰ ਫਿਰ ਇਥੇ ਅਮਰਤਾਰੀ ਸਿੰਘ ਹੋਣ ਦੇ ਨਾਂ ਤੇ ਇਹ ਪਿੱਛੇ ਕਾਰ ਸੇਵਾਹਾਰਾਂ ਦੀ ਲੇਬਰ ਦੇ ਵਿੱਚ ਕਮਰਾ ਛੋਟਾ ਜਿਹਾ ਦੇਤਾ ਤੇ ਹੁਣ ਬਾਪੂ ਜੀ ਬਿਮਾਰ ਹੋਣ ਕਰਕੇ ਇਹਨਾਂ ਦੇ ਹਾਲਾਤ ਬਾਜੇ ਜਾਦੇ ਬੱਤਰ ਹੋਏ ਪਏ ਕਿਉਂਕਿ ਪ੍ਰਸ਼ਾਦਾ ਪਾਣੀ ਅਸੀਂ ਦੇ ਦਿੰਨੇ ਛੋਟਾ-ਬੋਟਾ ਦਵਾਈ ਦਾਪਾ ਦੇ ਦਿੰਨੇ ਆ ਸਾਮਨ ਸੰਭਾਲਣ ਵਾਲਾ ਕੋਈ ਹੈ ਨਹੀਂ ਗੁਰੂ ਘਰ ਚ ਦਾ ਸਭ ਲੋਕ ਤੁਹਾਨੂੰ ਰਹਿਣ ਦੇ ਨੂੰ ਦੇ ਆਹ ਕਿਹੜਾ ਪਿੰਡ ਆ ਤੁਸੀਂ ਪਿੱਛੋਂ ਕਿੱਥੋਂ ਦੋ ਤੁਸੀਂ ਅਨੰਤਪੁਰ ਸਾਹਿਬ ਅਨੰਤਪੁਰ ਸਾਹਿਬ ਹਾਂ ਕੌਣ-ਕੌਣ ਆ ਘਰੇ ਨਾਲ ਠੋਡੇ ਹਾਂ ਘਰੇ ਕੌਣ-ਕੌਣ ਆਈ ਠੋਡੇ ਘਰ ਚ ਕੋਈ ਨਹੀਂ ਹੈਗਾ ਬਿੱਲਾ ਧਾਰੀ ਸੀਗੇ ਰਹਿ ਗਿਆ ਕਿ ਤੁਹਾਨੂੰ ਸਭ ਨੂੰ ਅੱਛਾ 2 ਸਾਲ ਹੋ ਗਏ ਉਹਨਾਂ ਨੂੰ ਹੋਰ ਕੋਈ ਨਹੀਂਗਾ ਬੱਚਿਆ ਨਾ ਬੱਚਾ ਬੱਚਾ ਕੋਈ ਨਹੀਂ ਬਾਪੂ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਪੂ ਜੀ ਕੀ ਨਾਮ ਤੁਹਾਡਾ ਹਾਂ ਨਾਮ ਕੀ ਆ ਤੁਹਾਡਾ ਕੀ ਨਾਮ ਲੈ ਗਿਆ ਨਹੀਂ ਵੈਸੇ ਹੀ ਪੁੱਛਦਾ ਬਾਪੂ ਜੀ ਨਾਮ ਕੀ ਹੈ ਤੁਹਾਡਾ ਲੈ ਲੈ ਗਿਆ ਤੁਸੀਂ ਨਾਮ ਪੁੱਛਦੇ ਆ ਬਾਪੂ ਜੀ ਤੁਹਾਡਾ ਨਹੀਂ ਲੈਣਾ ਕੀ ਆ ਤੁਸੀਂ ਲੈਣਾ ਦਾ ਕੁਝ ਨਹੀਂ ਕੁਝ ਨਹੀਂ ਲੈਣਾ ਨਾਮ ਕੀ ਹੈ ਤੁਹਾਡਾ ਨਹੀਂ ਲੈਣਾ ਕੀ ਆ ਮੈਨੂੰ ਦੱਸੋ ਲੈਣਾ ਬਾਪੂ ਜੀ ਸੇਵਾ ਕਰਨ ਆਏ ਆ ਤੁਹਾਡੀ ਤੁਹਾਡੀ ਮਦਦ ਕਰਨ ਆਏ ਆ ਤੁਹਾਡਾ ਨਾਮ ਕੀ ਆ ਕਾ ਵੀ ਮੈਨੂੰ ਕਹਿ ਨਹੀਂ ਆ ਹਾਲਾਜ ਕਰਾਉਣਾ ਥੋੜਾ ਰਾਜ ਦਾ ਸਰਪ੍ਰਸਤ ਕਰਾਵਾਂਗੇ ਠੀਕ ਆ ਬੰਦੇ ਹੈਗੇ ਕੰਮਗੇ ਠੀਕ ਆ ਤੁਹਾਡਾ ਨਾਮ ਕੀ ਆ ਬੰਦੇ ਹੈਗੇ ਮੇਰਾ ਮੂਟਾ ਸੈਂਟਰ ਚ ਅੱਛਾ ਜੀ ਕਿਹੜੇ ਸੈਂਟਰ ਚ ਸੈਂਟਰ ਚ ਮੋਟੀ ਕੋਲੇ ਅੱਛਾ ਜਿੱਲੀ ਜਿੱਲੀ ਅੱਜਨੀ ਕੀ ਕਰਦਾ ਉਹ ਨੌਕਰੀ ਕਰਦਾ ਹੋਰ ਕੀ ਕਰਦਾ ਆਹ ਕਾਦੀ ਕਰਦਾ ਨੌਕਰੀ ਜੀ ਪੁਲਿਸ ਦੇ ਵਿੱਚ ਦਰਮਸਾ ਪੁਲਿਸ ਦੇ ਵਿੱਚ ਕੀ ਨਾਮ ਜੀ ਉਹਦਾ ਮੈਂ ਤਾਂ ਹੈਗਾ ਪ੍ਰਮ ਸਿੰਘ ਸਵਰਨ ਸਿੰਘ ਹੈ ਤੁਹਾਡਾ ਨਾ ਹਾਂ ਠੀਕ ਹੈ ਤੁਹਾਡੇ ਪਿਤਾ ਜੀ ਦਾ ਕੀ ਨਾਮ ਸੀ ਜੀ ਉਹ ਤਾਂ ਭੁੱਲ ਗਿਆ ਮੈਂ ਠੀਕ ਹੈ ਜੀ ਤੁਹਾਡਾ ਪਿੰਡ ਕਿਹੜਾ ਜੀ ਪਿੱਛਾ ਨਤਪੁਰ ਸਾਹਿਬ ਅਨੰਦਪੁਰ ਸਾਹਿਬ ਤੋਂ ਆ ਤੁਸੀਂ ਇੱਥੇ ਬਾਪੂ ਜੀ ਗੁਰਦਵਾਲਾ ਸਾਹਿਬ ਮੈਂ ਇੱਥੇ ਆਪਣੇ ਆਲਮਗੀਰ ਸਾਹਿਬ ਕਿੰਨੇ ਸਾਲਾਂ ਤੋਂ ਰਹਿ ਰਹੇ ਹੋ ਮੈਨੂੰ 20 ਦੇ ਡੇਢ ਮਾਤੀ ਨੇ ਪਠਾਇਆ ਮੇਰੇ ਕੋ ਕੋਈ ਕਾਰ ਵੀ ਹੈ ਸਭ ਹੈਗਾ ਮੇਰੇ ਕੋ ਠੀਕ ਹੈ ਜੀ 20 ਸਾਲ ਹੋ ਗਏ ਹਾਂ ਕਿੰਨੇ ਸਾਲ ਹੋ ਗਏ ਉਹਨੇ ਮੈਂ 10 ਸਾਲ ਤੇ ਉੱਤੇ ਹੋ ਗਿਆ 10 ਸਾਲ ਤੋਂ ਉੱਤੇ ਹੋ ਗਿਆ ਹਾਂ ਕਿਹੜੇ ਮੰਤਰੀ ਨੇ ਬਿਠਾਇਆ ਠੀਕ ਹੈ ਜੀ ਗਾਬੜੀਆ ਸਾਹਿਬ ਨੇ ਗਾਬੜੀਆ ਸਾਹਿਬ ਨੇ ਬਿਠਾਇਆ ਸੀਗਾ ਠੀਕ ਹੈ ਠੀਕ ਹੈ ਨਹੀਂ ਬਾਪੂ ਜੀ ਅਸੀਂ ਤਾਂ ਤੁਹਾਡੀ ਮਦਦ ਕਰਨ ਆਏ ਆ ਤੁਹਾਨੂੰ ਕੋਈ ਮਾੜਾ ਕਹਿਣ ਨਹੀਂ ਆਏ ਡਰੋ ਨਾ ਅਸੀਂ ਤਾਂ ਤੁਹਾਡੇ ਬੱਚੇ ਆ ਬਾਬਾ ਠੀਕ ਹੈ ਤੁਹਾਡੀ ਹਾਲਤ ਦੇਖ ਕੇ ਸਾਨੂੰ ਲੱਗਿਆ ਵੀ ਤੁਹਾਨੂੰ ਮਦਦ ਦੀ ਲੋੜ ਆ ਦੇਖੋ ਤੁਹਾਡੇ ਪੈਰਾਂ ਨੂੰ ਕਿਵੇਂ ਲੈਟਰਨ ਲੱਗੀ ਪਈ ਆ ਸਾਰੇ ਪੈਰ ਨੌ ਕਿੱਡੇ ਕਿੱਡੇ ਤੁਹਾਡੇ ਨਲਾਂ ਦਾ ਸਹਿਜ ਐਡਾ ਵੱਡਾ ਤੁਹਾਡੇ ਸਿਰ ਜਿੱਡਾ ਹੋਇਆ ਪਿਆ ਵਾ ਇਹ ਵੀ ਗੱਲ ਕਰਦਾ ਵੀ ਅਸੀਂ ਆਪ ਹੀ ਕਰਾਂਗੇ ਜੋ ਕਰਨਾ ਹੋਊਗਾ ਹਾਂ ਨਹੀਂ ਕੋਈ ਨਾ ਤੁਸੀਂ ਕਰ ਲਿਓ ਅਸੀਂ ਤਾਂ ਤੁਹਾਨੂੰ ਮਦਦ ਦੇਣ ਵਾਸਤੇ ਆਇਆ ਥੋੜੀ ਬਹੁਤੀ ਵੀ ਚਲ ਬਾਪੂ ਸਾਡਾ ਪਿਆਵਾਂ ਵੀ ਥੋੜੀ ਬਹੁਤੀ ਮਦਦ ਦੇ ਆਈਏ ਉੱਥੇ ਜਾ ਕੇ ਹੋਰ ਤਾਂ ਅਸੀਂ ਕੀ ਕਰਨਾ ਬਾਪੂ ਚਲ ਬਾਪੂ ਇਹ ਤੁਹਾਡੇ ਪੁੱਤਾਂ ਵਰਗੇ ਆ ਹਨਾ ਸਾਨੂੰ ਦੁੱਖ ਲੱਗਿਆ ਤੁਹਾਨੂੰ ਲੱਗਦਾ ਮੈਂ ਹੈਗਾ ਬਿਮਾਰ ਜਦੋਂ ਮੈਂ ਕੀ ਹੋ ਗਿਆ ਬਾਪੂ ਕਮੀਆਂ ਵੀ ਇਤਨੇ ਸਾਢੇ 7 7 ਨੇ ਉੱਤੇ ਹੋ ਗਈ ਕਿ ਹੂੰ ਹੂੰ ਬੱਚੇ ਕਿੰਨੇ ਬਾਪੂ ਜੀ ਤੁਹਾਡੇ ਅੱਛਾ ਰੇ ਹੈਗੇ ਇੱਕ ਸੈਂਟਰ ਚ ਅੱਛਾ ਤੇ ਧਰਮ ਇਹ ਕਹਿੰਦਾ ਆਲਮਗੀਰ ਇੱਕ ਆਲਮਗੀਰਾ ਬੱਚਾ ਹਾਂਜੀ ਉਹ ਕਿੱਥੇ ਆਲਮਗੀਰ ਹੈ ਆਲਮਗੀਰ ਕੀ ਕਰਦਾ ਨੌਕਰੀ ਕਰਦਾ ਹੋਰ ਕੀ ਕਰਦਾ ਕਿੱਥੇ ਅਰੇ ਭਗਵਾਨ ਹਰਿਮਾਨ ਦੇ ਭਗਵਾਨ ਹਰਿਮਾਨ ਦੇ ਹਾਂ ਠੀਕ ਹੈ ਠੀਕ ਹੈ ਤੇ ਤੁਸੀਂ ਆਨੰਦਪੁਰ ਖਾਸ ਜਾਂ ਪਿੰਡ ਆ ਕੋਈ ਆਨੰਦਪੁਰ ਸਾਹਿਬ ਦੇ ਵਿੱਚ ਨੇੜੇ ਕਿਤੇ ਗੰਗਸਾਹਬ ਆਇਆ ਖਾਸ ਸ਼ਹਿਰ ਤੇ ਰਹਿੰਦੇ ਸੀ ਹਾਂ ਠੀਕ ਹੈ ਠੀਕ ਹੈ ਠੀਕ ਹੈ ਤਲੋ ਬਾਪੂ ਜੀ ਤੁਹਾਡੀ ਮੈਨੂੰ ਦਰਸ਼ਨ ਕਰਕੇ ਬਹੁਤ ਖੁਸ਼ੀ ਹੋਈ। ਤੇ ਸਵਰਨ ਸਿੰਘ ਨਾਂ ਤੁਹਾਡਾ ਹਨਾ? ਹਾਂ। ਠੀਕ ਹੈ ਬਾਪੂ ਸਵਰਨ ਸਿੰਘ ਜੀ। ਮਾਫੀ ਮੰਗਦੇ ਆ ਤੁਹਾਨੂੰ ਕੋਈ ਨਰਾਜ ਨਹੀਂ ਕਰਨਾ ਇਹ ਅਸੀਂ। ਇਹ ਤਾਂ ਕਾਰ ਦੇਖ ਰਿਹਾ ਕਾਰ ਵੀ ਦੇਖ ਰਿਹਾ ਮੇਰੇ ਕੋਲ ਕਾਰ ਫਾਇਦੇ ਨੇ। ਆ ਦਿਖਾ ਦਿਓ ਕਾਰ ਦਿਖਾ ਦਿਓ। ਦਿਖਾ ਦਿਓ ਕੋਈ। ਬਾਪੂ ਜੀ ਦੇ ਨਾ ਤਾਂ ਪਜਾਮਾ ਪੈਂਦਾ ਜੀ ਨਾ ਕਸ਼ੇਰਾ ਪੈਂਦਾ ਕਿਉਂਕਿ ਥੱਲੇ ਨਲਾਂ ਦਾ ਸੈਜ ਏਡਾ ਵੱਡਾ ਹੋ ਗਿਆ ਵਾ ਵੀ ਸਿਰ ਤੋਂ ਵੀ ਵੱਡੇ ਨਾਲ ਹੋ ਗਿਆ ਬਾਪੂ ਦੇ। ਤੇ ਉਹਵੇਂ ਨੰਗਾ ਹੀ ਰਹਿੰਦੇ ਨੇ ਤੇ ਐਡਾ ਹੀ ਕਰਕੇ ਹੌਲੀ ਹੌਲੀ ਕੁੱਬੇ ਹੋ ਕੇ ਤੁਰਦੇ ਨੇ ਤੇ ਆ ਕਮਰਾ ਬਾਪੂ ਦਾ ਤੁਸੀਂ ਕਮਰੇ ਦੇ ਹਾਲਾਤ ਦੇਖੋ ਬਾਪੂ ਜੀ ਦੇ ਕਿਸੇ ਨੂੰ ਅੰਦਰ ਨਹੀਂ ਬੜਨ ਦਿੰਦੇ ਕਿਸੇ ਨੂੰ ਵੀ ਹੁਣ ਤੁਸੀਂ ਵੀ ਦੇਖਿਆ ਸਾਨੂੰ ਵੀ ਬਾਪੂ ਕਿਵੇਂ ਗੁੱਸੇ ਪੂਰਾ ਬੋਲੇ ਹੈ ਨਾ ਉਹਨੂੰ ਪੂਰੀ ਬੜਕ ਤਕੜੀ ਹੈ ਹਜੇ ਵੀ ਕਿਉਂਕਿ ਬਾਪੂ ਨੂੰ ਐ ਵੀਆ ਮੇਰਾ ਕਿਹਨੂੰ ਕਮਰਾ ਖੋਣ ਆਏ ਨੇ ਜਾਂ ਮੇਰਾ ਇਹ ਢੀਅ ਖਿੱਚ ਲੈਂਦਾ ਉਹ ਤਾਂ ਪਤਾ ਨਹੀਂ ਕਿ ਕਿੱਥੇ ਆ ਕਮਰਾ ਖਾਲੀ ਕਰਾਉਣਾ ਆਇਆ ਸ਼ਾਇਦ ਕਿਤੇ ਉਹਨੂੰ ਐ ਲੱਗਦਾ ਵੀ ਖਨੀ ਮੇਰਾ ਘਰ ਖੋਣ ਨੂੰ ਫਿਰਦੇ ਆਏ ਕਿਉਂਕਿ ਸਾਰੀ ਉਮਰ ਇੱਥੇ ਕੱਢਤੀ ਹੈ ਨਾ 10 ਸਾਲ ਬਾਪੂ ਕਹਿੰਦਾ ਬਾਪੂ ਦਾ ਦਿਮਾਗ ਨਹੀਂ ਠੀਕ ਪੂਰਾ ਸਹੀ ਨਹੀਂ ਕੰਮ ਕਰਦਾ ਬਾਪੂ ਕਹਿੰਦਾ મોદી ਦੇ ਸੈਂਟਰ 'ਚ ਕੰਮ ਕਰਦਾ ਮੇਰਾ ਮੁੰਡਾ ਬੱਚਾ ਦਾ ਕੋਈ ਨਹੀਂ ਸੀ ਇਹਨਾਂ ਦੇ ਘਰ ਵਾਈਫ ਸੀਗੀ ਉਹ ਵੀ ਚੜਾਈ ਕਰ ਗਈ ਹਾਂਜੀ મોદી ਦਾ ਹਾਂਜੀ ਇਹ ਤਾਂ મોદી ਦਾ ਕਾਣਾ ਬਾਪੂ ਇਹ ਮੁੰਡੇ ਨੇ ਦਿੱਤਾ ਤੇਰੇ ਨੇ ਲਿਆ ਕੇ ਹਾਂ ਮੁੰਡੇ ਨੇ ਦਿੱਤਾ ਹੀ ਤੇਰੇ ਨੇ ਮਾ ਬਾਵਾ ਕੋਲ ਸੇਵਾ ਲਾ ਰਹਾ ਬਾਲੋ ਦੀ ਪਾਰਟੀ ਦਾ ਬਾਦਲ ਦੀ ਪਾਰਟੀ ਦਾ ਆ ਕਰ ਰ ਮੇਰੇ ਕੋਲ ਬਾਜੀ ਬਾ ਅਚਾਰਾ ਤੇ ਕੋਈ ਕਾਲੀ ਦਲ ਦੇ ਤੁਸੀਂ ਮੈਂਬਰ ਹੋ ਹਾਂ ਕਾਲੀ ਦਲ ਦੇ ਮੈਂਬਰ ਹੋ ਤੁਸੀਂ ਤਾਂ ਉਹੀ ਖੋਲਦਾ ਦੱਸ ਹਾਂ ਲੈ ਅਦਾ ਤੁਹਾਡੇ ਪਿਤਾ ਜੀ ਦਾ ਨਾਮ ਬਖਤੌਰ ਸਿੰਘ ਸੀ ਹੈ ਹਾਂ ਲੈ ਤੁਹਾਡੀ ਤਾਂ ਉਹ ਸਾਰੀ ਹਿਸਟਰੀ ਲਿਖੀ ਪਈ ਹੈ ਦੇ ਵਿੱਚ ਹਾਂ ਸਾਰਾ ਹੀ ਲਿਖਿਆ ਪਿਆ ਉਹੀ ਤਾਂ ਗੱਲ ਕਰਦਾ ਹੈ ਗਲੀ ਨੰਬਰ 6 ਸ਼ਿਮਲਾਪੁਰੀ ਲੁਧਿਆਣਾ ਹਾਂ ਉੱਥੇ ਕੋਣ ਇੰਨਾ ਸ਼ਿਮਲਾਪੁਰੀ ਮੇਂ ਮੁੰਡੇ ਰਹੇ ਨੇ ਦੂਜੇ ਭਾਈ ਭਾਈ ਦੇ ਮੁੰਡੇ ਰਹਿੰਦੇ ਭਤੀਜੇ ਭਤੀਜੇ ਰਹਿੰਦੇ ਆ ਹਾਂ ਠੀਕ ਆ ਠੀਕ ਆ ਬਾਪੂ ਤਾਈਓ ਬਾਪੂ ਆ ਦੇਖੋ ਜੀ ਬਾਪੂ ਦਾ ਇਹ ਕਾਰਡ ਬਣਿਆ ਹੋਇਆ ਵਾ شناਖਤੀ ਕਾਰਡ ਸ਼ੋਮਨੀ ਅਕਾਲੀ ਦਲ ਲੁਧਿਆਣਾ ਸ਼ਹਿਰੀ ਨਾਮ ਸਵਰਨ ਸਿੰਘ ਉੱਤੇ ਮੋਹਰ ਲੱਗੀ ਹੋਈ ਹੈ ਅਕਾਲੀ ਦਲ ਦੀ ਤੇ ਸੁਪੁੱਤਰ ਬਖਤੌਰ ਸਿੰਘ ਫਿਰ ਅੱਗੇ ਆ 1973/36 ਗਲੀ ਨੰਬਰ 6 ਮਕਾਨ ਨੰਬਰ ਆ ਇਹ ਸ਼ਿਮਲਾਪੁਰੀ ਲੁਧਿਆਣਾ ਤੇ ਇਹ ਜਾਰੀ ਕਰਤਾ ਦੇ ਸੈਨ ਤੇ ਬਾਪੂ ਜੀ ਕੋਲੇ ਤੇ ਬਾਪੂ ਜੀ ਹੁਣ ਇੱਥੇ ਇਕੱਲਾ ਹੀ ਰਹਿੰਦੇ ਬਾਪੂ ਜੀ ਤੁਹਾਡੀ ਧਰਮ ਪਤਨੀ ਚੱਲ ਵਸੇ ਮਾਤਾ ਜੀ ਮਾਤਾ ਜੀ ਚਲ ਗਈ ਮੇਰਾ ਮੁੰਡਾ ਸੋਲਸਾ ਸੈਂਟਰ ਚ ਐਸਾ ਸੈਂਟਰ ਚ ਆ ਸੈਂਟਰ ਦੇ ਵਿੱਚ ਵੱਡੀ ਵੱਡੀ ਪੋਸਟ ਤੇ ਆ ਕਿਸੇ ਤੇ ਹੈ ਪੁਲਿਸ ਦੇ ਵਿੱਚ ਪੁਲਿਸ ਦੇ ਵਿੱਚ ਆ ਗਾੜਾ મોદી ਦਾ ਆ મોદી ਦਾ ਗਾੜਾ ਹਾਂ ਤੇ ਬਾਪੂ ਮੁੰਡਾ ਫੇਰ ਤਨਖਾਹ ਤਨਗੂ ਭੇਜਦਾ ਕੋਈ ਹਾਂ ਮੁੰਡਾ ਤਨਖਾਹ ਵਗੈਰਾ ਦਿੰਦਾ ਕੋਈ ਦਿੰਦਾ ਇਹ ਕਹੀਂ ਕਿੱਥੇ ਚੱਲਦਾ ਉਹ ਲੈ ਦਿੰਦਾ ਨਹੀਂ ਕਿੱਥੇ ਚੱਲਦਾ ਠੀਕ ਆ ਬਾਪੂ ਠੀਕ ਆ ਇਲਾਜ ਕਿੱਥੇ ਚੱਲਦਾ ਬਾਪੂ ਜਿਹੜਾ ਇਲਾਜ ਮੇਰਾ ਸੈਜ ਨਹੀਂ ਚੱਲਦਾ ਕਿਉਂਕਿ ਬਾਪੂ ਜਿਹੜਾ ਨਲਾਂ ਦਾ ਤੁਹਾਡੇ ਸੈਜ ਹੋਇਆ ਪੇਟ ਆ ਵੱਡਾ ਇਹਦਾ ਆਪਰੇਸ਼ਨ ਹੋਣ ਵਾਲਾ ਅਸੀਂ ਆਪਰੇਸ਼ਨ ਕਰਾ ਦਿੰਨੇ ਆ ਖਰਚਾ ਕੋਈ ਨਹੀਂ ਹੋਣਾ ਤੁਹਾਡਾ ਕੁਝ ਨਹੀਂ ਕਰਨਾ ਉਕੇ ਨਾ ਨਾ ਬਾਪੂ ਫਟ ਜਾਣੇ ਆ ਫਿਰ ਇਹ ਨਾਲ ਇਹ ਵੀ ਗੱਲ ਕਰਦਾ ਕੁਛ ਨਹੀਂ ਹੁੰਦਾ ਮੈਂ ਆਪੇ ਕਰਾਉਂਗਾ ਤੁਹਾਨੂੰ ਬਾਪੂ ਬਾਲੇ ਵੱਡੇ ਹੋ ਗਏ ਆ ਦੇਖ ਤਾਂ ਸਹੀ ਇਹ ਵੀ ਗੱਲ ਕਰਦਾ ਮੈਂ ਆਪੇ ਕਰਾਉਂਗਾ ਵੀਰ ਨਹੀਂ ਕਰਾ ਤਾਂ ਤੂੰ ਆਪੇ ਮੈਂ ਆਪੇ ਕਰੂੰਗਾ ਨਹੀਂ ਕਰਾ ਤਾਂ ਤੁਸੀਂ ਆਪੇ ਹੀ ਲਿਓ ਅਸੀਂ ਨਹੀਂ ਕੁਛ ਕਹਿੰਦੇ ਤੁਸੀਂ ਕਰਾ ਲਿਓ ਅਸੀਂ ਤੁਹਾਨੂੰ ਹਸਪਤਾਲ ਲੈ ਚੱਲਦੇ ਆ ਇਹ ਵੀ ਗੱਲ ਕਰਦਾ ਮੈਂ ਆਪੇ ਕਰਾਉਂਗਾ ਜੋ ਕਿ ਕਰਨਾ ਕਰਨੀ ਠੀਕ ਹੈ ਨਹੀਂ ਆਪੇ ਕਰੂੰਗਾ ਮੈਂ ਬੰਦੇ ਹੈਗੇ ਨੇ ਕੀ ਨਾਂ ਆ ਜੀ ਬੰਦਿਆਂ ਦਾ ਥੋੜਿਆਂ ਦਾ ਕੀ ਨਾਂ ਬੰਦਿਆਂ ਦਾ ਕੋਈ ਨੰਬਰ ਦੇ ਦਿਓ ਅਸੀਂ ਬੰਦਿਆਂ ਨਾਲ ਗੱਲ ਕਰ ਲੈਣਾ ਥੋੜਿਆਂ ਨਾਲ ਮੈਂ ਤੁਹਾਨੂੰ ਦੱਸਿਆ ਨਾ ਕਿਸੇ ਕਿਸੇ ਨੂੰ ਨੰਬਰ ਨਹੀਂ ਦੇਣਾ ਕਾ ਤੂੰ ਬਾਪੂ ਅਸੀਂ ਤੇਰੇ ਪੁੱਤ ਬਣ ਕੇ ਆਏ ਆ ਮੈਂ ਅਗਲੀ ਗੱਲ ਜੇ ਪੈਸਿਆਂ ਦੀ ਲੋੜਾ ਹੋਰ ਲੈ ਲੈ ਪੈਸੇ ਨਾ ਬਸ ਬਸ ਤੁਸੀਂ ਦਿੱਤੇ ਬਹੁਤ ਨਹੀਂ ਲੈ ਲੈ ਹੋਰ ਲੈ ਲੈ ਬਾਪੂ ਪੈਸੇ ਬਸ ਬਸ ਆਈ ਥੋੜੀ ਕਿਰਪਾ ਕਰੋ ਬੜੀ ਠੀਕ ਆ ਬਾਪੂ ਅਸੀਂ ਤਾਂ ਇਹ ਕਹਿੰਦੇ ਸੀ ਬਾਪੂ ਚੱਲ ਤੇਰੀ ਮਦਦਤ ਹੋ ਜੂ ਆਪਰੇਸ਼ਨ ਹੋ ਜਾਊਗਾ ਤੁਰਦਾ ਫਿਰਦਾ ਹੋ ਜਾਏਗਾ ਸਾਡੀ ਕਾਮ ਆ ਮੈਂ ਬੰਦੇ ਹੈਗੇ ਨੇ ਗਾਵੜੀਆ ਸਾਹਿਬ ਹੈਗੇ ਨੇ ਅ ਗਾਵੜੀਆ ਸਾਹਿਬ ਨਾਲ ਗੱਲ ਕਰਾਂ ਮੈਂ ਮੈਂ ਗਾਵੜੀਓ ਮੈਂ ਆਪੇ ਕਰੂੰਗਾ ਉਹਨੇ ਕੋਈ ਕੁਝ ਨਹੀਂ ਕਰਨਾ ਨਹੀਂ ਮੈਂ ਗਾਵੜੀ ਸਾਹਿਬ ਨੂੰ ਫੋਨ ਲਾ ਲੈਣਾ ਮੈਂ ਤੁਹਾਡੀ ਗੱਲ ਕਰਾਵਾਂ ਮੈਂ ਆਪੇ ਕਰ ਦਿਆਂਗਾ ਮੈਂ ਫੋਨ ਸਮੇਂ ਤੁਹਾਡੇ ਕੋ ਫੋਨ ਹੈਗਾ ਤੁਹਾਡੇ ਕੋਲੇ ਮੇਰੇ ਕੋ ਫੋਨ ਹੀ ਹੈਗਾ ਫਿਰ ਮੈਂ ਆਪਦੇ ਫੋਨ ਤੋਂ ਗੱਲ ਕਰਾ ਦਵਾਂ ਨਾ ਨਾ ਕੁਝ ਨਹੀਂ ਕਰਦਾ ਤੁਹਾਨੂੰ ਸਮਾਂ ਮਾਫੀ ਕਰੂੰਗਾ ਵੀਰ ਮੈਨੂੰ ਕਿਹਾ ਨਹੀਂ ਜੀ ਗਾਵੜੀਆ ਸਾਹਿਬ ਤੁਹਾਨੂੰ ਕਹਿ ਦੇਣਾ ਵੀ ਸਵਰਨ ਸਿੰਘਾਂ ਜਾ ਕੇ ਇਲਾਜ ਕਰਾ ਲਾ ਫਿਰ ਚੱਲ ਬੜੋਗੇ ਹਾਂ ਜਿਸ ਗਾਵੜੀਆ ਸਾਹਿਬ ਤੁਹਾਨੂੰ ਕਹਿ ਦੇਣਾ ਵੀ ਮੁੰਡਿਆਂ ਦੇ ਨਾਲ ਜਾ ਕੇ ਆਪਦਾ ਇਲਾਜ ਕਰਾ ਲਾ ਮੈਂ ਕਿਸੇ ਕੋਲ ਨਹੀਂ ਜਾਣਾ ਵੀ ਮੈਂ ਇੱਥੇ ਜਾਣਾ ਅੱਛਾ ਮੈਂ ਸਿਰਨ ਵੀ ਬੇਨਤੀ ਕਰਦਾ ਤੁਮ ਨੂੰ ਨਹੀਂ ਕੋਈ ਨਾ ਬਾਪੂ ਕੋਈ ਨਹੀਂ ਤੂੰ ਸਾਡਾ ਪਿਆਉ ਆ ਐ ਨਹੀਂ ਕੋਈ ਗੱਲ ਕਈ ਤੇ ਤੇਰੀ ਮਦਦ ਵਾਸਤੇ ਆ ਤੈਨੂੰ ਤੰਗ ਕਰਨ ਥੋੜੀ ਆ ਮੈਂ ਜਾਣਾ ਕਰਦਾ ਮੈਂ ਬਿਮਾਰ ਆ ਨਾ ਤੁਹਾਨੂੰ ਸਮਝਾ ਮੈਨੂੰ ਬਸ ਬਹੁਤ ਫਾਟੂ ਮੈਂ ਨਾ ਕਾਹੀ ਬਾਪੂ ਤੇਰੀ ਮਦਦ ਲਈ ਆਇਆ ਤੂੰ ਬਿਮਾਰ ਰਹਿਣਾ ਕਿੰਨਾ ਔਖਾ ਰਹਿਣਾ ਮਾ ਮਾਫੀ ਕਰ ਲਵਾਂਗਾ ਰੋਸ ਦਰਖਦਨ ਤੈਨੂੰ ਹਸਪਤਾਲ ਦਾਖਲ ਕਰਾ ਦੇਣ ਤੇਰਾ ਖਰਚਾ ਕੋਈ ਨਹੀਂ ਆਉਣਾ ਪੈਸੇ ਅਸੀਂ ਦੇ ਦਾਂਗੇ ਮੈਂ ਕਿਹਨੇ ਨਹੀਂ ਜਾਣਾ ਵੀਰ ਮੈਂ ਤੈਨੂੰ ਸਮਝਾ ਚਾਹਣਾ ਅੱਛਾ ਬੇਨਤੀ ਕਰਦਾ ਸੁਣ ਨਹੀਂ ਇਹਨੂੰ ਜਿੰਦਾ ਲਾ ਕੇ ਚਾਬੀ ਨਾਲ ਲੈ ਜਾ ਕਮਰੇ ਨੂੰ ਕਮਰੇ ਤੇਰੇ ਚ ਕੋਈ ਨਹੀਂ ਬੜੂਗਾ ਮੈਂ ਜਿਹੜੀ ਕਿ ਤੁਹਾਨੂੰ ਬੇਨਤੀ ਕਰਦਾ ਮੈਂ ਕਿਸੇ ਨੂੰ ਨਹੀਂ ਜਾਣਾ ਹਾਂ ਬਾਬਾ ਜੀ ਖੜੇ ਨੇ ਕਮਰੇ ਦੀ ਜ਼ਿੰਮੇਵਾਰੀ ਇਹਨਾਂ ਦੀ ਹੈ ਤੁਹਾਡੇ ਕਮਰੇ 'ਚ ਨਹੀਂ ਕੋਈ ਬੜੂਗਾ ਕੋਈ ਨਹੀਂ ਆਉਂਦਾ ਕਮਰੇ 'ਚ ਮੈਂ ਬੇਨਤੀ ਕਰਦਾ ਮੈਂ ਕਿਉਂ ਨਹੀਂ ਕਰਨਾ ਲਾਜ ਕਰਾ ਲੈ ਬਾਪੂ ਮੈਂ ਕੁਛ ਨਹੀਂ ਕਰਨਾ ਵੀਰ ਮੈਂ ਸੰਦਾਰਾ ਬਾਪੂ ਬਜ਼ੁਰਗ ਹੋ ਗਿਆ ਸ਼ਰੀਰ ਨਾ ਫੇਰ ਔਖਾ ਹੋਊਗਾ ਜੇ ਉਹ ਤੇ ਜਾ ਕੇ ਹੋ ਗਏ ਉਹ ਵੀ ਮੈਂ ਜਾ ਤੁਹਾਨੂੰ ਬੇਨਤੀ ਕਰੀ ਰਿਹਾ ਮੈਂ ਕੁਛ ਨਹੀਂ ਕਰਨਾ ਮੇਰੇ ਕੋਈ ਨਾ ਬਾਪੂ ਬਣ ਕੇ ਆਖੇ ਲੱਗ ਜਾ ਸਾਡੇ ਅਸੀਂ ਵੀ ਕਿਰਪਾ ਕਰੋ ਬਸ ਅਸੀਂ ਤੇਰੇ ਪੁੱਤਾਂ ਅਸੀਂ ਆਪਦਾ ਪਿਓ ਸਮਝ ਕੇ ਤੈਨੂੰ ਲੈਣ ਆਏ ਆ ਮੈਂ ਜਾਣਾ ਨਹੀਂ ਚਾਹੁੰਦਾ ਨਹੀਂ ਬਾਪੂ ਬਣ ਕੇ ਮੇਰਾ ਬਾਪੂ ਨਹੀਂ ਤੂੰ ਸਾਡੇ ਆਖੇ ਲੱਗ ਜਾ ਹਾਂ ਇਹ ਨਹੀਂ ਗੱਲ ਕਰਦਾ ਮੈਂ ਜਾਣਾ ਕਿੱ데 ਨਹੀਂ ਤੂੰ ਨਾ ਜਾਈ ਬਾਪੂ ਅਸੀਂ ਲੈ ਚੱਲਾਂਗੇ ਤੈਨੂੰ ਮੈਂ ਇਹ ਨਹੀਂ ਗੱਲ ਕਰਦਾ ਮੈਂ 20 ਕਿਲੇ ਨਹੀਂ ਜਾਣਾ ਮੈਨੂੰ ਅਸੀਂ ਤੈਨੂੰ ਫੜ ਕੇ ਗੱਡੀ 'ਚ ਬਿਠਾ ਲੈਨੇ ਆ ਬਾਪੂ ਚੱਕ ਕੇ ਮੈਂ ਸਾਨੂੰ ਦੱਸੀ ਜਾਂਦਾ ਕਿਸੇ ਨੂੰ ਜਾਣਾ ਨਹੀਂ ਨਹੀਂ ਤੂੰ ਨਾ ਜਾਈ ਬਾਪੂ ਤੈਨੂੰ ਛੱਡ ਜਾਗੇ ਅਸੀਂ 2-3 ਦਿਨਾਂ ਬਾਅਦ ਵਾਪਸ ਨਹੀਂ ਜਾਣਾ ਮੈਂ ਕਿਸੇ ਨੂੰ ਜਾਣਾ ਨਹੀਂ ਨਾ ਬਾਪੂ ਐਂ ਨਾ ਕਰ ਯਾਰ ਬਾਪੂ ਨਹੀਂ ਜਾਂਦਾ ਇਹ ਗੱਲ ਮੈਂ ਤੁਹਾਨੂੰ ਦੱਸਾਂਗਾ ਬਾਪੂ ਨਹੀਂ ਮੇਰਾ ਮੇਰਾ ਬਾਪੂ ਨਹੀਂ ਆਖੇ ਲੱਗ ਜਾਂਦੇ ਨਹੀਂ ਬਾਪੂ ਤੰਗ ਨਹੀਂ ਕਰਦੇ ਉਹ ਕੀ ਕਰਦੇ ਉਹ ਦੇਖ ਤੁਸੀਂ ਅਸੀਂ ਕਿੱਡੇ ਵੱਡੇ ਵੱਡੇ ਸਹਜ ਬਣ ਗਏ ਬਾਪੂ ਬਣ ਕੇ ਬਾਪੂ ਬਣ ਕੇ ਮੇਰਾ ਪਿਆਰ ਬਣ ਕੇ ਆਖੇ ਲੱਗ ਜਾਂਦੇ ਮੇਰਾ ਪਿਆਰ ਫੇਰ ਮੈਂ ਕਰ ਨਹੀਂ ਯਾਰ ਅੱਜ ਮੈਂ ਤੈਨੂੰ ਇਸ ਹਸਪਤਾਲ ਦਾਖਲ ਕਰਾਉਣਾ ਹੋਰ ਕੁਝ ਨਹੀਂ ਕਰਾਉਣਾ ਇਹਨੂੰ ਜਿੰਦਾ ਲਾ ਕੇ ਚਾਬੀ ਨਾਲ ਲੈ ਚੱਲ ਕਮਰੇ ਨੂੰ ਚੱਲ ਮੇਰਾ ਪਿਆਰ ਮੈਂ ਇਹ ਨਹੀਂ ਕਰਗਾ ਉਹਨੂੰ ਬੇਟੀ ਕਰਨਾ ਨਹੀਂ ਜਾਣਾ ਜਿਹੜੀ ਦਰਦ ਦੀ ਦਵਾਈ ਲੈਣਾ ਨਾ ਉਹ ਦਰਦ ਦੀ ਦਵਾਈ ਦੇਣਗੇ ਕਿੰਨੇ ਲਾਗਾ ਬੱਸ ਹਾਂ ਤੈਨੂੰ ਗੋਲੀ ਦੇ ਦਾਂਗੇ ਦਰਦ ਵਾਲੀ ਜਿਹੜੀ ਮੈਂ ਇਹ ਨਹੀਂ ਕਰਗਾ ਮੈਂ ਕਿਤੇ ਨਹੀਂ ਜਾਣਾ ਨਹੀਂ ਬਾਪੂ ਬਣ ਕੇ ਆਖੇ ਲੱਗ ਆਖੇ ਲੱਗ ਗਿਆ ਸਾਡੇ ਮੈਂ ਜਦ ਕਹਾਂ ਮੈਂ ਕਿਤੇ ਨਹੀਂ ਜਾਣਾ ਕਿੰਨੀ ਤਕਲੀਫ ਚੁਹਨਾ ਰਾਤ ਨੂੰ ਚੀਕਾਂ ਮਾਰਨਾ ਬਾਪੂ ਮੈਨੂੰ ਹੈ ਜੀ ਮੈਂ ਆਪੇ ਨਾਲ ਕਰਾਂਗਾ ਨਾਲ ਕਰਾ ਰਹੇ ਹਾਂ ਮੈਂ ਚੱਲ ਬਾਪੂ ਬਣ ਕੇ ਆਖੇ ਇਹਦਾ ਰਾਜ ਕਰਾ ਰਹੇ ਹਾਂ ਵੀ ਮੈਂ ਚੱਲ ਮੇਰੇ ਨਾਲ ਚੱਲ ਬਾਪੂ ਮੈਂ ਕਿਤੇ ਜਾਣਾ ਕੋਈ ਮੈਂ ਸੰਸ ਚੱਲ ਮੇਰਾ ਪਿਓ ਮੈਂ ਹੋਈ ਗੱਲ ਕਰ ਉਹਨੂੰ ਬਾਪੂ ਤੇਰੇ ਪੁੱਤ ਬਣ ਕੇ ਆਏ ਆ ਤੇਰੇ ਪੁੱਤ ਬਣ ਕੇ ਆਏ ਆ ਤੈਨੂੰ ਮੈਂ ਹਜੇ ਨਹੀਂ ਕਹਿਆ ਮੈਂ ਕਿਤੇ ਨਹੀਂ ਜਾਣਾ ਬਈ ਬਾਪੂ ਨੇ ਮੇਰਾ ਨਾ ਮੇਰਾ ਉਹ ਹੀ ਕਰ ਮੈਂ ਤੁਹਾਨੂੰ ਕਿਤੇ ਜਾਣਾ ਬਾਰ-ਬਾਰ ਮੈਂ ਕਿਤੇ ਨਹੀਂ ਜਾਣਾ ਦੇਖ ਬਾਪੂ ਮੇਰੇ ਸਿਰ ਤੇ ਹੱਥ ਰੱਖ ਦੇ ਨਾ ਮਾਤ ਨੂੰ ਮੈਂ ਸਿਰ ਤੇ ਹੱਥ ਰੱਖ ਦੇ ਸਿਰ ਤੇ ਹੱਥ ਰੱਖ ਦੇ ਚੱਲ ਸਾਲ ਵਿੱਚ ਜਦ ਲਈ ਹੁੰਦੇ ਨੇ ਤੇ ਪੁੱਤ ਦੇ ਸਿਰ ਤੇ ਹੱਥ ਰੱਖਿਆ ਵਾ ਨਾ ਪੁੱਤ ਨੂੰ ਅਸ਼ੀਰਵਾਦ ਦਿੱਤਾ ਨਾ ਤੇ ਪੁੱਤ ਦਾ ਵੀ ਫਰਜ਼ ਬਣਦਾ ਵੀ ਆਪਦੇ ਪਿਓ ਦਾ ਲਾਜ ਕਰਾਉਣਾ ਮੈਂ ਕਹਿੰਦਾ ਵੀ ਕਰਦਾ ਆਂ ਅਲਮੀਨ ਪੈਸਾ ਦਲਵਾ ਤਾਰ ਇੱਥੇ ਆਪਾ ਹਸਪਤਾਲ ਚ ਦਾਖਲ ਕਰਾ ਦੇ ਤੈਨੂੰ ਉੱਥੇ ਤੇਰਾ ਆਪਰੇਸ਼ਨ ਹੋ ਜਾਣਾ ਮਹਾਰਾਜ ਮੈਂ ਟੰਗ ਨਾ ਕਰੋ ਨਹੀਂ ਨਹੀਂ ਬਾਪੂ ਬਣ ਕੇ ਚਲੋ ਚੱਕੋ ਬਾਪੂ ਨੂੰ ਕਾਕਾ ਹਾਂ ਚੱਕੋ ਬਾਪੂ ਨੂੰ ਲੈ ਕੇ ਚੱਲੀਏ ਨਹੀਂ ਚੱਕੋ ਨਾ ਨਾ ਕਿਹਦੇ ਦਾ ਨਾ ਬਾਪੂ ਚੱਲ ਚਲੀਏ ਨਾ ਬਾਪੂ ਆਜੋ ਬਾਪੂ ਜੀ ਚਲੋ ਆਜੋ ਜੀ ਆਪਾਂ ਉਹਨੇ ਨੂੰ ਦੇਉਣਾ ਓਏ ਬਾਪੂ ਚਲੋ ਬਾਪੂ ਮੋੜੋ ਅੱਗੇ ਕਰ ਮੰਨ ਲੈ ਚਲੋ ਆਹ ਕੋਈ ਕੁਝ ਨਹੀਂ ਕਹਿੰਦੇ ਉਹ ਵੱਡਾ ਚਾ ਜਾ ਜਾਣਾ ਅੱਡਾ ਸਾਮੇ ਤਾਂ ਜਾ ਜਾਣਾ ਅੱਡਾ ਸਾਮੇ ਤਾਂ ਜਾ ਦਵਾਈ ਲੈ ਕੇ ਨਾ ਦਰਦ ਦੀ ਆ ਜਾਣਾ ਬਾਪੂ ਗੱਲ ਅਕੜੀ ਯਾਰ ਚਲੋ ਬਾਪੂ ਐਵੇਂ ਮੈਂ ਤੇਰੇ ਨਾਲ ਹੀ ਚੱਲਿਆ ਮੈਂ ਹੀ ਤੈਨੂੰ ਨਾਲੇ ਤੈਨੂੰ ਚਾ ਪੀਣ ਉਹ ਕੁਝ ਨਹੀਂ ਆਦੇ ਤੈਨੂੰ ਕੁਝ ਨਹੀਂ ਆਦੇ ਚਲੋ ਬਾਪੂ ਜੀ ਚਲੋ ਸਾਡਾ ਪਿਆਉ ਤੂੰ ਬਾਪੂ ਸਾਡਾ ਬਾਪੂ ਔਰ ਉੱਥੇ ਬੈਠ ਜਾ ਆਪਾਂ ਫਟਕਾਰਾ ਮੋੜਿਆ ਮੈਂ ਮੈਂ ਮਰਜੂ ਨਾ ਮੇਰਾ ਉਹ ਨਹੀਂ ਮਰਦਾ ਤੂੰ ਓਏ ਮੇਰੇ ਚੱਕੋ ਵੀ ਚੱਕੋ ਚੱਕੋ ਬਈ ਮੈਂ ਵੀ ਚੱਲਿਆ ਨਾਲ ਤੇਰੇ ਹਟ ਅਨ ਨਾਲ ਚੱਲਿਆ ਤੇਰੇ ਮੈਂ ਓਏ ਮੇਰਾ ਕਮਰਾ ਖਾਲੀ ਉਹ ਕਮਰਾ ਜਿੰਦਾ ਲਾ ਦੇ ਨੇ ਉਹ ਜਿੰਦਾ ਜਿੰਦਾ ਲਾ ਦੇ ਨੇ ਜਿੰਦਾ ਲਾ ਦੇ ਨੇ ਉਹ ਜਿੰਦਾ ਲਾ ਦੇ ਨੇ ਜਿੰਦਾ ਤੰਗ ਨਾ ਕਰੋ ਜਿੰਦਾ ਲਾ ਦੇ ਨੇ ਨਹੀਂ ਕਰ ਜਿੰਦਾ ਲਾ ਦੇ ਨੇ ਨਹੀਂ ਕਰ ਤੰਗ ਕਰੀ ਮੈਂ ਸਤਨਾਮ ਇੱਥੇ ਲਾਉਣਾ ਨਹੀਂ ਰੋਕ ਜੀ ਲਾਜ ਕਰਨ ਦੇ ਬਾਅਦ ਆਹ ਜੀ ਆ ਜੀ ਕਰੋ ਨਹੀਂ ਕਰ ਦੇ ਨਹੀਂ ਕਰ ਉਹ ਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਬਾਪੂ ਸਵਰਨ ਸਿੰਘ ਜੀ ਦੀਆਂ ਤੁਸੀਂ ਮਾਤਾ ਜੀ ਨਾ ਕਰੋ ਨਲਾਂ ਦੇਖੋ ਟੈਸਟੀਕਲ ਦੇਖੋ ਕਿੱਡੇ ਵੱਡੇ ਵੱਡੇ ਹੋ ਗਏ ਨੇ ਸਿਰ ਦੇ ਸਾਈਜ਼ ਤੋਂ ਵੀ ਵੱਡੇ ਟੈਸਟੀਕਲ ਹੋ ਗਏ ਨੇ ਤੇ ਬਾਪੂ ਜੀ ਦੇ ਪਰਿਵਾਰ ਦੇ ਵਿੱਚ ਪਿੱਛੇ ਹੁਣ ਕੋਈ ਨਹੀਂ ਰਿਹਾ ਧਰਮ ਪਤਨੀ ਸੀ ਉਹ ਵੀ ਪੂਰੀ ਹੋ ਗਈ ਦੋਨੋਂ ਮੀਆਂ ਬੀਵੀ ਹੋਈ ਇੱਥੇ ਰਹਿੰਦੇ ਸੀ ਪਿਛਲੇ 15 20 ਸਾਲਾਂ ਤੋਂ ਗੁਰਦੁਆਰਾ ਆਲਮਗੀਰ ਸਾਹਿਬ ਦੇ ਵਿੱਚ ਇਹਨਾਂ ਨੂੰ ਸਿਰ ਤੇ ਛੱਤ ਮਿਲੀ ਹੋਈ ਆ ਧੰਨਵਾਦ ਆ ਕਮੇਟੀ ਦਾ ਜਾਂ ਇੱਥੋਂ ਦੇ ਪ੍ਰਬੰਧਕਾਂ ਦਾ ਜਿਨ੍ਹਾਂ ਨੇ ਇਸ ਬਜ਼ੁਰਗ ਨੂੰ ਘਟੋ-ਘਟ ਇੱਥੇ ਆਸਰਾ ਦਿੱਤਾ ਹੋਇਆ ਵਾ ਗੁਰੂ ਦੇ ਘਰ ਦੇ ਵਿੱਚ ਬਾਪੂ ਜੀ ਰਹਿ ਰਹੇ ਨੇ ਬਾਪੂ ਜੀ ਦਾ ਪਿੱਛੇ ਪਰਿਵਾਰ ਦੇ ਵਿੱਚ ਕੌਣ ਆ ਉਹਨਾਂ ਦੇ ਫੋਨ ਨੰਬਰ ਜਾਂ ਕੋਈ ਬਾਪੂ ਦਾ ਧੀ ਪੁੱਤ ਕੁਝ ਨਹੀਂ ਪਤਾ ਇੱਥੇ ਕਿਸੇ ਨੂੰ ਵੀ ਕਿਉਂਕਿ ਬਾਪੂ ਤੇ ਬਾਪੂ ਦੀ ਧਰਮ ਪਤਨੀ ਰਹਿੰਦੇ ਸੀ ਇੱਥੇ ਤੇ ਮਾਤਾ ਦੀ ਡੈਥ ਤੋਂ ਬਾਅਦ ਹੁਣ ਬਾਪੂ ਇਕੱਲੇ ਹੀ ਰਹਿੰਦੇ ਬਾਪੂ ਥੋੜੇ ਜੀ ਜਿਵੇਂ ਕਹਦੀ ਇਹ ਬੈੜੇ ਸੁਹਾਦੇ ਨੇ ਕਿਸੇ ਨੂੰ ਬਾਹਲਾ ਬੁਲਾਉਂਦੇ ਨਹੀਂ ਨਾ ਕਿਸੇ ਨੂੰ ਆਪਣੇ ਕਮਰੇ ਚ ਪਾਣ ਦਿੰਦੇ ਆ ਤੇ ਨਾ ਹੀ ਆਪਣਾ ਕੋਈ ਪ੍ਰੋਪਰ ਇਲਾਜ ਕਰਾ ਰਹੇ ਨੇ ਤੇ ਸਾਨੂੰ ਜਸਵੀਰ ਵੀਰੇ ਉਹਨਾਂ ਨੇ ਫੋਨ ਕਰਕੇ ਦੱਸਿਆ ਵੀਡੀਓ ਬਣਾ ਕੇ ਭੇਜੀ ਵੀਰੇ ਉਹਨਾਂ ਨੇ ਤੇ ਬਾਪੂ ਜੀ ਦੀ ਹਾਲਤ ਨੂੰ ਦੇਖਦਿਆਂ ਹੋਇਆਂ ਅਸੀਂ ਅੱਜ ਇੱਥੇ ਪਹੁੰਚੇ ਸੀ ਇੱਥੇ ਬਾਬਾ ਜੀ ਹੁਣੀ ਵੀ ਸਾਨੂੰ ਮਿਲੇ ਗੁਰੂ ਘਰ ਦੇ ਵਿੱਚ ਸੇਵਾਦਾਰ ਨੇ ਬਾਬਾ ਜੀ ਹੁਣੀ ਇੱਥੇ ਤੇ ਇਹਨਾਂ ਨੇ ਵੀ ਸਾਰਿਆਂ ਨੂੰ ਦੱਸਿਆ ਵੀ ਬਾਪੂ ਜੀ ਬਹੁਤ ਲੰਬੇ ਸਮੇਂ ਤੋਂ ਇੱਥੇ ਹੀ ਰਹਿ ਰਹੇ ਨੇ ਬਈ ਪਰ ਇਹਨਾਂ ਦਾ ਕੋਈ ਪਰਿਵਾਰ ਦਾ ਮੈਂਬਰ ਜਾਂ ਕੋਈ ਅੱਗੇ ਪਿੱਛੇ ਕੋਈ ਆਉਣ ਵਾਲਾ ਹੈ ਨਹੀਂ ਇਹਨੂੰ ਦੇਖਣ ਵਾਲਾ ਹੁਣ ਕੋਈ ਨਹੀਂ ਬਜ਼ੁਰਗ ਹੋ ਗਿਆ ਕਰਕੇ ਇਕੱਲਾ ਤੁਰ ਵੀ ਬਹੁਤ ਔਖਾ ਹੋ ਕੇ ਤੁਰਦਾ ਮੁਸ਼ਕਲ ਨਾਲ ਵੀ ਅੰਦਰ ਹੀ ਪਿਆ ਰਹਿੰਦਾ ਪ੍ਰਸ਼ਾਦਾ ਪਾਣੀ ਸਾਰੇ ਇਹ ਦੇ ਦਿੰਦੇ ਨੇ ਗੁਰੂ ਘਰ ਤੋਂ ਲੰਗਰ ਪ੍ਰਸ਼ਾਦਾ ਆ ਜਾਂਦਾ ਤੇ ਛਕ ਲੈਂਦੇ ਨੇ ਤੇ ਬਾਕੀ ਇਸ ਵੀਰ ਸਿੰਘ ਜੀ ਤੁਸੀਂ ਤੁਹਾਨੂੰ ਕਿਵੇਂ ਪਤਾ ਲੱਗਿਆ ਇਹਨਾਂ ਬਾਰੇ ਇਹ ਮੈਂ ਇੱਥੇ ਹੀ ਨਗਰਿਆ ਸੀ ਤੇ ਹਾਈ ਹਾਈ ਦੀ ਆਵਾਜ਼ ਆ ਰਹੀ ਸੀ ਜ਼ੋਰ-ਜ਼ੋਰ ਅੱਛਾ ਮੈਂ ਕਿਹਾ ਤਾਂ ਕੋਈ ਜਾਨਵਰ ਹੋ ਗਿਆ ਜਾਂ ਕੋਈ ਹੋਰ ਗੱਲ ਬੀਖਾਦੇਵ ਬਾਪੂ ਜੀ ਆ ਚੀਜ਼ ਨੂੰ ਫੜ ਕੇ ਨਾ ਵੀ ਨਾਪ ਨਾ ਪਰ ਰਹੇ ਸੀ ਵੀ ਦਰਦ ਹੋ ਰਿਹਾ ਜਿਆਦਾ ਫਿਰ ਮੈਂ ਦਵਾਈ ਲਿਆ ਕੇ ਦਿੱਤੀ ਉਹ ਤੁਹਾਨੂੰ ਵੀ ਵੀਡੀਓ ਪਾਈ ਸੀ ਜੀ ਉਦੋਂ ਬਾਅਦ ਫਿਰ ਮੈਂ ਸੰਪਰਕ ਕਰਿਆ ਮੈਂ ਕਹਿੰਦਾ ਵੀ ਲੋੜ ਅੱਗੇ ਤਾਂ ਬਾਪੂ ਚੱਲ ਆਪ ਚੱਲ ਫਿਰ ਚੱਲੇ ਜਾਂਦੇ ਲੰਗਰ 'ਚ ਉੱਥੋਂ ਪ੍ਰਸ਼ਾਦਾ ਛੱਕ ਕੇ ਆਉਂਦੇ ਸੀ ਚਾਹ ਪੀ ਆਉਂਦੇ ਸੀ ਬਾਬਾ ਜੀ ਰਾਮਲੀ ਚਲੀ ਜਾਂਦਾ ਗੰਦ ਵੀ ਅੰਦਰ ਹੀ ਕਰੀ ਜਾਂਦੇ ਹੁਣ ਲੈਟਰਨ ਵੀ ਅੰਦਰ ਹੀ ਕਰਾ ਵੀ ਅੰਦਰ ਕਰਦੇ ਦੋ ਤਿੰਨ ਵਾਰੀ ਮੈਂ ਕਚਹਿਰਾ ਪਾ ਕੇ ਗਿਆ ਉਹ ਵੀ ਲਾ ਦਿੰਦੇ ਫਿਰ ਕਚਹਿਰਾ ਪੈਂਦਾ ਹੀ ਨਹੀਂ ਹਾਂ ਦਰਦ ਹੁੰਦਾ ਨਾ ਪੈਰ ਮਿਲਿਆ ਦੇ ਨੀ ਲਿਬੜੇ ਲਿਬੜੇ ਅੰਦਰ ਗੰਦਗੀ ਚ ਰਹਿ ਰਹੇ ਆ ਅੰਦਰ ਵੜ ਨਹੀਂ ਦਿੰਦਾ ਕਿਸੇ ਨੂੰ ਜਿਦੋਂ ਮੈਂ ਆੜਵਾ ਤੁਸੀਂ ਦਵਾਈ ਕੇ ਆਏ ਹੋਈ ਸੀ ਵੀਰ ਜੀਾਂ ਦੇ ਜਿੱਦਨ ਵੀਰ ਜੀ ਆ ਗਏ ਜਿਤੇ ਪੇਟ ਆ ਜੀ ਤੁਸੀਂ ਆ ਗਏ ਬਹੁਤ ਧੰਨਵਾਦ ਜੀ ਤੇ ਹੋਰ ਕੋਈ ਜਾਣਕਾਰੀ ਬਾਬਾ ਜੀ ਇਹਨਾਂ ਬਾਰੇ ਕੋਈ ਨਹੀਂ ਆਪਾਂ ਨੂੰ ਇੰਨਾ ਹੀ ਪਤਾ ਬੱਸ ਅਸੀਂ ਤਾਂ ਜਿਵੇਂ ਦਾ ਇਸ ਤਰੀਕੇ ਦੇਖ ਰਹੇ ਹਾਂ ਐਂ ਹੀ ਰਹਿਣਾ ਈ ਪੁੱਤ ਇਹਨਾਂ ਦਾ ਜਾਂ ਕੋਈ ਕੋਈ ਨਹੀਂ ਦੇਖਿਆ ਇਹਨਾਂ ਕੋਲ ਆnde ਕੋਈ ਸੇਵਾਦਾਰ ਕੋਈ ਆ ਗਿਆ ਬਰੈਡ ਦੇ ਗਿਆ ਜਾਂ ਕੋਈ ਹੋਰ ਚੀਜ਼ ਦੇ ਗਿਆ ਹੋ ਰਹੀ ਜਾਂਦੇ ਨੇ ਬਸ ਸੇਵਾਦਾਰ ਹੀ ਹੈ ਜਿਹੜਾ ਕੋਈ ਹਾਂ ਜੀ ਤੁਮ ਕਾ ਫਿਰਦ ਨਾ ਸੇਵਾਦਾਰ ਹੀ ਆ ਕੇ ਪਾਣੀ ਦੇ ਗਿਆ ਕੋਈ ਰਿਸ਼ਤੇਦਾਰ ਕੋਈ ਕਦੇ ਨਹੀਂ ਦੇਖਿਆ ਅੱਛਾ ਕੋਈ ਰਿਸ਼ਤੇਦਾਰ ਨਹੀਂ ਕਰੇ ਦੇਖਿਆ ਮੇਰਾ ਕੋਈ ਮਾਤਾ ਦੇਖੀ ਸੀ ਇਹਦੀ ਘਰ ਵਾਲੀ ਜੀ ਤੇ ਹੁਣ ਇੱਕ ਪੂਰੀ ਹੋ ਗਈ ਬਾਤ ਉਹਦਾ ਬੁਰਾ ਵਾਲਾ ਉਹ ਮੜੀ ਮੱਡੀ ਕੇਅਰ ਕਰਦੀ ਸੀ ਤੂੰ ਕਿੰਨੇ ਟਾਈਮ ਤੋਂ ਪੂਰੀ ਹੋ ਗਈ ਉਹ ਹੋ ਗਏ ਮਰ ਗਿਆ 3-4 ਸਾਲ ਤੋਂ ਹੋ ਹੀ ਗਏ ਉਹ ਤੋਂ ਬਾਅਦ ਹੀ ਜ਼ਿਆਦਾ ਫਿਰ ਇੰਦਾ ਹੋਰ ਕੀ ਕਹਿੰਦੇ ਤੁਸੀਂ ਤੇ ਹੁਣ ਬਾਪੂ ਪਤਾ ਨਹੀਂ ਇਹਨਾਂ ਦੇ ਦਿਮਾਗ ਦੀ ਕਾੜ ਹੈ ਜਾਂ ਵਾਕਈ ਇਹ ਗੱਲ ਸੱਚ ਹੈ ਬਾਪੂ ਕਹਿੰਦਾ ਮੇਰਾ ਮੁੰਡਾ ਇੱਕ ਸੈਂਟਰ ਦੇ ਵਿੱਚ ਕੰਮ ਕਰਦਾ ਦਿੱਲੀ ਮੋਦੀ ਆ ਮੋਦੀ ਦੇ ਨਾਲ ਕੰਮ ਕਰਦਾ ਵਾ ਤੇ ਇੱਕ ਬਾਪੂ ਦੱਸਦਾ ਕਿ ਮੈਂ ਕਾਲੀ ਦਲ ਦਾ ਮੈਂਬਰ ਆ ਚਲੋ ਕਾਰਡ ਵੀ ਬਾਪੂ ਦੇ ਕੋਲੇ ਹੈਗਾ ਹਨਾ ਸਵਰਨ ਸਿੰਘ ਸਾਨੂੰ ਬਖਤੌਰ ਸਿੰਘ ਬਾਪੂ ਦਾ ਨਾਮ ਆ Shimla Puri ਗਲੀ ਨੰਬਰ 6 ਦਾ ਐਡਰੈਸ ਆ ਉਹਦੇ ਤੇ ਤੇ ਜੇ ਕੋਈ ਭੈਣ ਭਰਾ ਪਛਾਣਦਾ ਵਾ ਬਾਪੂ ਜੀ ਨੂੰ ਤਾਂ ਪਲੀਜ਼ ਸਾਨੂੰ ਉਹ ਵੀ ਸੰਪਰਕ ਕਰਨ ਕਿਉਂਕਿ ਬਾਪੂ ਜੀ ਬਾਰੇ ਕੁਝ ਪਤਾ ਲੱਗ ਜਾਊਗਾ ਬਾਪੂ ਜੀ ਦਵਾਈ ਲਾਦੇ ਮੜੀ ਹਾਂ ਦਵਾਈ ਦਵਾ ਕੇ ਲੈਂਦੇ ਨੇ ਬਾਪੂ ਨੂੰ ਐਂ ਹੀ ਬੰਨ ਕੇ ਰੱਖਣੀ ਆ ਹੋਲੋ ਆ ਬਾਪੂ ਜੀ ਦਾ ਫੇਸ ਤੁਸੀਂ ਧਿਆਨ ਨਾਲ ਦੇਖੋ ਜੀ ਪੂਰਾ ਹਨਾ ਜੇ ਕੋਈ ਪਹਿਚਾਨਦਾ ਬਾਪੂ ਸਵਰਨ ਸਿੰਘ ਜੀ ਨੂੰ ਤਾਂ ਪਲੀਜ਼ ਸਾਡੇ ਨਾਲ ਸੰਪਰਕ ਕਰੋ ਹੇਠਾ ਨੰਬਰ ਦਿੱਤੇ ਹੋਏ ਆ ਅੱਜ ਅਸੀਂ ਆਲਮਗੀਰ ਸਾਹਿਬ ਗੁਰਦੁਆਰਾ ਸਾਹਿਬ ਸਵੇਰੇ ਲਿਆਵਾਂਗੇ ਸਵੇਰੇ ਤੇ ਉੱਥੇ ਪਹੁੰਚੇ ਅਸਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨ ਸ਼ੋਪਾ ਪ੍ਰਾਪਤ ਧਰਤੀ ਆਲਮਗੀਰ ਸਾਹਿਬ ਦੇ ਵਿੱਚ ਤੇ ਅਸੀਂ ਸਾਰੇ ਮੈਂਬਰ ਛੋਟਾ ਬ੍ਰਦਰ ਵੀ ਮੇਰਾ ਇਕਬਿੰਦਰ ਜੀ ਤਾਂ ਆਇਆ ਹੋਇਆ ਸੀ ਨਾਲ ਬਾਪੂ ਜੀ ਦਾ ਕਮਰਾ ਵੀ ਤੁਹਾਨੂੰ ਦਿਖਾਉਨੇ ਆਂ ਸੀ। ਕਮਰੇ ਦੇ ਹਾਲਾਤ ਦਿਖਾਉਨੇ ਆ ਤੁਹਾਨੂੰ ਕਿਵੇਂ ਬਾਪੂ ਜੀ ਅੰਦਰ ਹੀ ਟਾਇਲਟ ਵਾਸ਼ਰੂਮ ਕਰੀ ਜਾਂਦੇ ਆ ਕਿਉਂਕਿ ਤੁਰ ਤਾਂ ਹੁੰਦਾ ਨਹੀਂ ਹੁਣ ਤੇ ਇਦਾਂ ਹੀ ਨਹੀਂ ਨਹੀਂ ਕੋਈ ਨਾ ਧਿਆਨ ਨਾਲ ਜੀ। ਤੇ ਇੱਥੇ ਦੇਖੋ ਹਨਾ ਬਾਪੂ ਜੀ ਦਾ ਆਹੀ ਯਾਨੀ ਕਿ ਬਾਪੂ ਦੀ ਦੁਨੀਆ 'ਚ ਟੀਵੀ ਰੱਖਿਆ ਛੋਟਾ ਜਿਹਾ ਪੱਖਾ ਵਾ ਆ ਡੱਬੇ-ਡੱਬੇ ਮਠਿਆਈਆਂ ਦੇ ਕੋਈ ਦੇ ਜਾਂਦਾ ਸ਼ੱਕ ਲੈਂਦੇ ਨੇ ਆ ਕੋਈ ਲੀੜੇ ਕੱਪੜੇ ਪਏ ਨੇ ਬਾਪੂ ਜੀ ਦੇ ਹਨਾ ਤੇ ਪਿਛਲੇ ਕਈ ਸਾਲਾਂ ਦੇ ਕੈਲੰਡਰ ਕੰਧਾਂ ਤੇ ਲੱਗੇ ਹੋਏ ਨੇ ਤੇ ਤਾਂ ਬ੍ਰੈਡ ਪਏ ਆ ਕੋਈ ਜਿਵੇਂ ਬ੍ਰੈਡ ਦੇ ਗਿਆ ਬਾਪੂ ਜੀ ਨੂੰ ਤੇ ਇਹ ਬਾਪੂ ਜੀ ਦਾ ਚੌਂਕਾ ਚੁੱਲਾ ਬੈਨਾਂ ਕਿ ਹੁਣ ਤਾਂ ਬਾਪੂ ਜੀ ਤਾਂ ਰੋਟੀ ਪਾਣੀ ਵੀ ਨਹੀਂ ਬਣਦਾ ਕੋਈ ਜਨ ਪਹਿਲਾਂ ਤਾਂ ਚਲੋ ਬਣਾ ਲੈਂਦੇ ਹੋਣਗੇ ਬਾਪੂ ਜੀ ਇੱਥੇ ਪ੍ਰਸ਼ਾਦਾ ਪਾਣੀ ਆ ਛੋਟਾ ਜਿਹਾ ਕੂਲਰ ਪਿਆ ਵਾ ਤੇ ਇਹੀ ਬਾਪੂ ਜੀ ਦੀ ਜ਼ਿੰਦਗੀ ਆ ਇਹੀ ਬਾਪੂ ਜੀ ਦਾ ਘਰਬਾਰ ਆ ਤੇ ਇਹੀ ਬਾਪੂ ਜੀ ਦਾ ਇਸ ਟਾਈਮ ਜੀਵਨ ਜੀ ਆਪਨ ਕਰਨ ਦਾ ਇੱਕ ਆਸਰਾ ਬਾ ਜਿੱਥੇ ਬਾਪੂ ਜੀ ਹੁਣ ਪਿਛਲੇ ਲੰਬੇ ਸਮੇਂ ਤੋਂ ਰਹਿ ਰਹੇ ਆ ਤੇ ਅਸੀਂ ਇੱਥੇ ਇੱਕ ਬੇਨਤੀ ਵੀ ਕਰਦੇ ਆ ਪ੍ਰਬੰਧਕਾਂ ਨੂੰ ਬੀਬੀ ਬਾਪੂ ਜੀ ਚਲੋ ਠੀਕ ਹੋ ਕੇ ਹੋਰ ਮਹੀਨੇ ਨੂੰ ਡੇਢ ਮਹੀਨੇ ਨੂੰ ਵਾਪਸ ਆ ਜਾਣਗੇ ਵੀ ਇਹਨਾਂ ਦਾ ਕਮਰਾ ਇਦਾਂ ਹੀ ਐਜ਼ ਇਟ ਹੀ ਰੱਖਿਆ ਜਾਵੇ ਹਨਾ ਕਮਰੇ ਦੀ ਵੜਨ ਦੀ ਸੀ ਦੰਦੇ ਕਿਸੇ ਨੂੰ ਹਾਂਜੀ ਹਾਂਜੀ ਤਾਂ ਥੋੜੀ ਸਫਾਈ ਕਰਾ ਕੇ ਇਦਾਂ ਹੀ ਰੱਖ ਦਿਓ ਹਨਾ ਸਫਾਈ ਕਰਾ ਦਾਂਗੇ ਜੀ ਅਸੀਂ ਇਹਨਾਂ ਦਾ ਅਸੀਂ ਗੇੜਾ ਗੂੜਾ ਖਟਾ ਦਾਂਗੇ ਕਿਉਂਕਿ ਇਹ ਹੁੰਦਾ ਵੀ ਇਸ ਉਮਰ ਚ ਬੰਦੇ ਨੂੰ ਐ ਨਾ ਲੱਗੇ ਕਿ ਨਹੀਂ ਮੇਰਾ ਕਮਰਾ ਖਾਲੀ ਕਿਉਂ ਨ ਦੇ ਮਾਰਿਆ ਨਹੀਂ ਤਾਂ ਕਿਉਂ ਗਰਾਉਂਡ ਨਹੀਂ ਸੀ ਦਿੰਦਾ ਕਿਸੇ ਨੂੰ ਵੀ ਅੱਛਾ ਪੜ ਨਹੀਂ ਸੀ ਦਿੰਦੇ ਨਾ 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 ਵਾ ਇਟਾ ਵੱਟੇ ਲੈ ਕੇ ਪਾਇਆ ਜਾਂਦਾ ਜੀ ਜਾਂ ਡੰਡਾ ਲੈ ਕੇ ਪਾਇਆ ਜਾਂਦਾ ਜੀ ਤੁੰ ਅੱਛਾ ਜੀ ਪੜ ਨਹੀਂ ਦਿੰਦਾ ਕਿਸੇ ਨੂੰ ਮੈਂ ਡਾਂਗ ਖਿੱਚ ਲੈਂਦਾ ਜੀ ਇੱਥੇ ਬਰਛੀ ਮੇਰੇ ਉਧਰ ਮਗਰ ਮਾਰੀ ਚਲਾਵੇਂ ਅੱਛਾ ਇਹ ਮੈਂ ਤਾਂ ਚੱਲ ਚਲੇ ਜਾਣਾ ਬਾਪੂ ਬਾਪੂ ਕਹਿੰਦੇ ਇਹ ਤਾਂ ਜੇਵਾ ਦੇਵਰਾਂ ਵਾਲੇ ਸਾਡੇ ਰਹਿੰਦੇ ਨੇ ਇਹਨਾਂ ਨੂੰ ਕਹੀਦਾ ਵੀ ਪ੍ਰਸ਼ਾਦਾ ਤੁਸੀਂ ਆਪਣਾ ਲਿਆਉਂਦੇ ਹੋ ਇਹਨਾਂ ਨੂੰ ਵੀ ਦੇ ਦਿਆ ਫਿਰ ਉਹ ਪ੍ਰਸ਼ਾਦਾ ਦੇ ਦਿੰਦੇ ਨੇ ਚਲੋ ਸ਼ੁਕਰੀਆ ਬਾਬਾ ਜੀ ਤੁਸੀਂ ਹਨਾ ਸਾਡਾ ਸਾਥ ਵੀ ਦਿੱਤਾ ਤੇ ਇੱਥੇ ਅਸੀਂ ਇੱਕ ਬ ਜਿਹੜੇ ਮਾੜੇ ਕਮੈਂਟ ਕਰਦੇ ਆ ਜਾਂ ਆਪਦੇ ਆਪ ਹੀ ਆਪਣੇ ਵੱਲੋਂ ਇੱਕ ਬਣਾ ਲੈਂਦੇ ਆ ਗੱਲ ਵੀ ਕਣੀ ਇੱਥੇ ਕੀ ਹੋ ਰਿਹਾ ਸੀ ਇਦਾਂ ਦੇ ਹਾਲਾਤਾਂ ਦੇ ਵਿੱਚ ਜੇ ਕੋਈ ਹੈਗਾ ਸਾਡਾ ਫਰਜ਼ ਬਣਦਾ ਸੀ ਮਦਦ ਕਰੀਏ ਜੇ ਆਪਾਂ ਮਦਦ ਨਹੀਂ ਕਰ ਸਕਦੇ ਮਾੜਾ ਚੰਗਾ ਨਾ ਬੋਲੀਏ ਕਿਉਂਕਿ ਬਾਪੂ ਜੀ ਦੀ ਮਦਦ ਕਰਨ ਵਾਸਤੇ ਗੁਰਦੁਆਰਾ ਕਮੇਟੀ ਵੱਲੋਂ ਜਾਂ ਪ੍ਰਬੰਧਕਾਂ ਵੱਲੋਂ ਅਪਰਾਲੇ ਕੀਤੇ ਗਏ ਸਮੇਂ-ਸਮੇਂ ਤੇ ਪਰ ਬਾਪੂ ਜੀ ਦੇ ਹਾਲਾਤ ਇਦਾਂ ਦੇ ਸੀ ਬਾਪੂ ਦਾ ਸੁਭਾਅ ਇੰਨਾ ਬੈੜਾ ਸੀ ਬਾਪੂ ਜੀ ਮੈਂ ਦੱਸ ਦਿਆ ਵੀ ਇੱਟਾ ਰੋੜੇ ਮਾਰਦੇ ਸੀ ਇੱਥੇ ਸਮਾਨ ਇੱਟਾ ਰੋੜੇ ਰੱਖੇ ਹੋਏ ਬਾਪੂ ਨੇ ਅੰਦਰ ਵੀ ਹੈਨਾ ਬਰਚੀ ਰੱਖੀ ਹੋਈ ਆ ਤੇ ਫਿਰ ਜੇ ਕੋਈ ਆਉਂਦਾ ਸੀ ਤਾਂ ਕਿਸੇ ਨੂੰ ਨੇੜੇ ਨਹੀਂ ਸੀ ਲੱਗਣ ਦਿੰਦੇ ਚਲੋ ਹੁਣ ਅਸੀਂ ਤਾਂ ਜਿਵੇਂ ਆਦੀ ਹੋਏ ਹੋਏ ਆ ਜਾਂ ਸਾਨੂੰ ਕਹਿ ਦਈਏ ਇਸ ਸਮੇਂ ਤੇ ਤਜਰਬਾ ਹੋ ਗਿਆ ਪਿਛਲੇ 10 ਸਾਲਾਂ ਚ ਵੀ ਕਿੱਦਾਂ ਬਾਪੂ ਜੀ ਨੂੰ ਟੈਕਲ ਕਰਨਾ ਸੀ ਕੁਝ ਮਹਾਰਾਜ ਵੀ ਉਸ ਟਾਈਮ ਨਾਲ ਆ ਖੜਦੇ ਆ ਸਾਡੇ ਹੁਣ ਜਿਵੇਂ ਬਾਪੂ ਜੀ ਨੂੰ ਮੌਕਾ ਹੀ ਨਹੀਂ ਮਿਲਿਆ ਉਦੋਂ ਤੋਂ ਹੀ ਬਾਪੂ ਜੀ ਸਾਡੀ ਆਵਾਜ਼ ਸੁਣ ਕੇ ਬਾਹਰ ਆ ਕੇ ਬੈਠ ਕੇ ਦੇਲੀਆਂ ਤੇ ਹੈਨਾ ਤੇ ਨਹੀਂ ਤਾਂ ਅੰਦਰ ਵੜ ਕੇ ਬਾਪੂ ਜੀ ਨੂੰ ਲੈ ਕੇ ਆਉਣਾ ਸ਼ਾਇਦ ਸਾਡੇ ਲਈ ਵੀ ਔਖਾ ਹੁੰ ਪਰ ਇਦਾਂ ਦੇ ਹਾਲਾਤਾਂ ਦੇ ਵਿੱਚ ਰਹਿਣ ਦਾ ਜਿਹੜਾ ਬਾਪੂ ਜੀ ਦਾ ਸੀ ਇਹ ਕਰਮਾਂ ਦਾ ਕੋਈ ਬਾਪੂ ਦਾ ਸੀਗਾ ਪਰ ਗੁਰੂ ਘਰ ਵੱਲੋਂ ਪ੍ਰਸ਼ਾਦਾ ਪਾਣੀ ਦਿੱਤਾ ਜਾਂਦਾ ਸੀ ਏਡਾ ਸੋਹਣਾ ਕਮਰਾ ਵਧੀਆ ਇੱਥੇ ਦਿੱਤਾ ਹੋਇਆ ਭਰਾਂਡਾ ਸਭ ਕੁਝ ਹੈਗਾ ਇੱਥੇ ਅੰਦਰ ਕੂਲਰ ਆ ਪੱਖਾ ਵਾ ਪਰ ਜਿਹੜੇ ਹਾਲਾਤ ਸੀ ਹੁਣ ਜਾਂਦਾ ਬਾਪੂ ਜੀ ਦਾ ਕੋਈ ਪਰਿਵਾਰਕ ਮੈਂਬਰ ਪਿੱਛੇ ਆਉਂਦਾ ਜਾਂ ਕੋਈ ਰਿਸ਼ਤੇਦਾਰ ਭੈਣ ਭਰਾ ਹੁੰਦਾ ਫਿਰ ਤਾਂ ਚਲੋ ਆ ਕੇ ਕੋਈ ਨਾ ਕੋਈ ਬਾਹ ਫੜ ਲੈਂਦਾ ਪਰ ਜਿੰਨਾ ਕ ਪ੍ਰਬੰਧਕਾਂ ਵੱਲੋਂ ਹੋ ਸਕਦਾ ਸੀ ਪ੍ਰਬੰਧਕਾਂ ਨੇ ਆਪਣੇ ਵੱਲੋਂ ਕੋਸ਼ਿਸ਼ ਕੀਤੀ ਤੇ ਮੇਰੀ ਬੇਨਤੀ ਆ ਵੀ ਕੋਈ ਵੀ ਭੈਣ ਭਰਾ ਇਦਾਂ ਦੀ ਕੋਈ ਗਲਤ ਸ਼ਬਦਾਬਲੀ ਨਾ ਕਮੈਂਟਾਂ ਦਾ ਹੀ ਬੋਲੇ ਕਿਉਂਕਿ ਗੁਰੂ ਘਰਾ ਗੁਰੂ ਘਰ ਦੇ ਵਿੱਚ ਸਾਡਾ ਸਾਰਿਆਂ ਦਾ ਫਰਜ਼ ਆ ਵੀ ਜੇ ਕੋਈ ਸਾਡੀ ਡਿਊਟੀ ਲਾ ਕੇ ਮਾਰ ਰਹੇ ਨੇ ਭੇਜਿਆ ਅਸੀਂ ਬਾਪੂ ਨੂੰ ਲੈ ਕੇ ਚੱਲੇ ਸਾਡੀ ਕੀ ਔਕਾਤ ਆ ਵੀ ਅਸੀਂ ਕਿਸੇ ਇਦਾਂ ਗੁਰੂ ਘਰ ਦੇ ਸੇਵਾਦਾਰ ਦੀ ਸੇਵਾ ਕਰੀਏ ਗਰਾਉਂਡ ਵਾਲਾ ਤਾਂ ਉਹੀ ਆ ਸੱਚੇ ਪਾਤਸ਼ਾਹ ਮਹਾਰਾਜ ਆਪ ਹੀ ਨੇ ਤੇ ਬਾਪੂ ਜੀ ਵਾਸਤੇ ਬਸ ਇੱਕ ਅਰਦਾਸ ਕਰਦੇ ਹੋ ਵੀ ਬਾਪੂ ਸਵਰਨ ਸਿੰਘ ਜੀ ਠੀਕ ਹੋ ਜਾਣ ਠੀਕ ਹੋ ਕੇ ਦੁਬਾਰਾ ਇਸ ਕਮਰੇ ਚ ਆ ਕੇ ਰਹਿ ਸਕਣ ਜਿੰਨਾ ਉਹਨਾਂ ਦਾ ਜੀਵਨ ਜਿੱਦਾਂ ਵੀ ਉਹ ਜਿਉਣਾ ਚਾਹੁੰਦੇ ਨੇ ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਉੱਥੇ ਹੀ ਰਹਿਣ ਸਾਡੇ ਕੋਲੇ ਆਪਦਾ ਜੀਵਨ ਉੱਥੇ ਹੀ ਬਤੀਤ ਕਰਨ ਹਾਂਜੀ ਚਾਬੀ ਜਿੰਦਾ ਕਾਕਾ ਹੈਗਾ ਆਪਣੇ ਕੋਈ ਨਮਾ ਨਮਾ ਜਿੰਦਾ ਦਿਓ ਇੱਕ ਤੇ ਹੁਣ ਬਾਪੂ ਜੀ ਦੇ ਕਮਰੇ ਨੂੰ ਅਸੀਂ ਤਾਲਾ ਲਗਾ ਕੇ ਜਿੰਦਾ ਲਗਾ ਕੇ ਨਾ ਚਾਬੀ ਇੱਕ ਤਾਂ ਹੀ ਪਿਆ ਦਾਲਾ ਤਾਂ ਇਹੀ ਲਾ ਦੋ ਹੇ ਇਹ ਲਾਦ ਨੇ ਜਿੰਦਾ ਲਾ ਕੇ ਚਾਬੀ ਨਾਲ ਨੇਟਾ ਬੰਦ ਹੋ ਗਏ ਸਾਰੀਆਂ ਜਾ ਰਹੇ ਆ ਜੀ ਵਾਹਿਗੁਰੂ ਕਿਰਪਾ ਕਰਨ ਬਾਪੂ ਜੀ ਤੰਦਰੁਸਤ ਹੋਣ ਤਕੜੇ ਹੋਣ ਬਾਪੂ ਸਵਰਨ ਸਿੰਘ ਜੀ ਬਾਪੂ ਜੀ ਆ ਤਾਲੇ ਦੀ ਚਾਬੀ ਆ ਤੁਹਾਡੇ ਕਮਰੇ ਦੀ ਚਾਬੀ ਅਗਰ ਆ ਜਬੇ ਜੁਮਾ ਸੱਚਮਾਨੀ ਚਾਬੀ ਜਿੰਦਾ ਲਾਦ ਕੇ ਨਾਲ ਨਹੀਂ ਲੈ ਕੇ ਜਾਣੀ ਚਾਬੀ ਨਾ ਮੈਂ ਸੱਚਮਾਨੀ ਚਾਬੀ ਇਹ ਇਹਨਾਂ ਨੂੰ ਸੇਵਾਦਾਰਾਂ ਨੂੰ ਦੇ ਦਈਏ ਇੱਥੇ ਧੱਕੇਬਾਜੀ ਤੁਸੀਂ ਧੱਕੇਬਾਜੀ ਕਰਦੇ ਨਹੀਂ ਇੱਥੇ ਇਹਨਾਂ ਨੂੰ ਬਾਬਾ ਜੀ ਨੂੰ ਦੇ ਦਈਏ ਸਫਾਈ ਕਰਾ ਦੇਣਗੇ ਕਮਰੇ ਦੀ ਹਾਂ ਆ ਬਾਬਾ ਜੀ ਨੂੰ ਲਾਈਟ ਮਾਰ ਇੱਧਰ ਰੱਖ ਜਾਣਾ ਹਾਂ ਬਾਬਾ ਜੀ ਇਹ ਆ ਦੇਖੋ ਬਾਬਾ ਬੰਟੀ ਹਾਂਜੀ ਆ ਬੰਟੀ ਰੋਗ ਕਿਸਾ ਪੈ ਗਿਆ ਜਰਾ ਗਿਆ ਉਹ ਦਵਾਈ ਦਵਾ ਕੇ ਲੈਉਣੇ ਆ ਬਾਬਾ ਜੀ ਸਰ ਉਹ ਲਈ ਆਹ ਤਾਂ ਹਸਪਤਾਲ ਚ ਦਵਾਕੇ ਲਿਆਉਣਗੇ ਨੁਦਿਆਣੇ ਹਸਪਤਾਲ ਤੋਂ ਜੀ ਮੈਂ ਕਰਾਂ ਮੈਂ ਟੱਟੀ ਪਿਛਾ ਦੇ ਓਕਾ ਹੋ ਜਾਊਗਾ ਨਹੀਂ ਸਭ ਕਰਾਵਾਂਗੇ ਉਹ ਵੀ ਕਰਾਵਾਂਗੇ ਅਸੀਂ ਕਰਾਵਾਂਗੇ ਬਾਪੂ ਜੀ ਉਹ ਨਹੀਂ ਵੀਰ ਮੈਂਡੀ ਮੰਨ ਲਓ ਉਹ ਕਰਾ ਦੇਣਗੇ ਸਾਰਾ ਚਾਬੀ ਬੰਟੀ ਬਾਬਾ ਜੀ ਨੂੰ ਦੇ ਦਈਏ ਹਾਂ ਬੰਟੀ ਬਾਬਾ ਜੀ ਨੂੰ ਚਾਬੀ ਦੇ ਦਈਏ ਕਮਰਾ ਸਾਫ ਕਰਾ ਦੇਣਗੇ ਅਸੀਂ ਵੀ ਕਾਫ ਸਾਫ ਕਰਾ ਕੇ ਨਾਲ ਲੈ ਕੇ ਜਾਣੀ ਆ ਨਾਲ ਲੈਣੀ ਆ ਤੇ ਨਾਲ ਲੈ ਲਾ ਚਾਬੀ ਨਾਲ ਲੈ ਕੇ ਜਾਣੀ ਆ ਕਿ ਬੰਟੀ ਬਾਬਾ ਜੀ ਨੂੰ ਦੇਣੀ ਆ ਦੱਸੋ ਜੇਬ ਚ ਪੜਾ ਦਵਾਈ ਲੈ ਕੇ ਜਦੋਂ ਆ ਗਏ ਫਿਰ ਜਿੰਦਾ ਖੋਲ ਲਈ ਉਹ ਬੰਟੀ ਹਾਂ ਜੀ ਅਕੜ ਕਾ ਕੁਛ ਉਹ ਨਹੀਂ ਦਵਾਈ ਦਵਾਨ ਲੱਗਿਆ ਜੀ ਹਾਂ ਦਵਾਈ ਦਵਾਨ ਲੱਗਿਆ ਤੁਹਾਨੂੰ ਮੈਂ ਦਵਾਈ ਚਾਹਦੀ ਅਮਲੀ ਇੱਥੇ ਉਹ ਕੋਈ ਨਹੀਂ ਉਹ ਵੀ ਚੈੱਕ ਕਰ ਲੈਣਗੇ ਮੈਂ ਦਵਾਈ ਚਾਹੀਏ ਉਹ ਕਰਕੇ ਕਰਕੇ ਲੈ ਆ ਜਣਾ ਆਪਾਂ ਦਰਦੀ ਦੀ ਦਵਾਈ ਲੈ ਕੇ ਮੈਂ ਵੀ ਚੱਲਿਆ ਨਾਲ ਨਾਲ ਚੱਲਿਆ ਮੈਂ ਚੱਲਿਆ ਨਾਲ ਤੇਰਾ ਭਲਾ ਇਹ ਮੈਂ ਦਵਾਈ ਚਾਹਦੇ ਮੈਨੂੰ ਮਾਰੋ ਨਾ ਆਪਾਂ ਆ ਜਾਣਾ ਕੋਈ ਗੱਲ ਨਹੀਂ ਆ ਜਾਣਾ ਬਾਪੂ ਪਤਾ ਕੀ ਗੱਲ ਹੈ ਨਹੀਂ ਨਹੀਂ ਬਾਪੂ ਦੁਖੀ ਨਹੀਂ ਕਰਦੇ ਦੁਖੀ ਨਹੀਂ ਕਰਦੇ ਮੈਂ ਕਹਿੰਦਾ ਦੁਖੀ ਨਾ ਕਰਦੇ ਨਹੀਂ ਕਰਦੇ ਦੁਖੀ ਬਾਪੂ ਨਹੀਂ ਨਹੀਂ ਦਵਾਈ ਦਵਾ ਕੇ ਤੁਹਾਨੂੰ ਆ ਜਾਣਾ ਇਹਨਾਂ ਨੇ ਠੀਕ ਹੈ ਬਾਪੂ ਦੁਖੀ ਨਾ ਕਰੋ ਦੁਖੀ ਨਹੀਂ ਕਰਦੇ ਠੀਕ ਹੈ ਬਾਪੂ ਮੁੜੇ ਆਉਣੇ ਆਪਾਂ ਮੁੜੇ ਆਉਣੇ ਕੋਈ ਨਾ ਕੋਈ ਲਿਉਣਗੇ ਹੁਣੇ ਛੱਡ ਜਾਂਦੇ ਨੇ ਆ ਹੁਣੇ ਛੱਡ ਜਾਂਦੇ ਨੇ ਛੱਡ ਦੇ ਕੋਈ ਨਾ ਬਾਹਰ ਛੱਡ ਜਾਂਦੇ ਹੁਣੇ ਛੱਡ ਦਿੰਦੇ ਨੇ ਮੈਂ ਨਹੀਂ ਰਾਈ ਚਾਹਤੀ ਆ ਬੇਬੇ ਮੈਂ ਤੁਸੀਂ ਮੈਂ ਤੁਹਾਨੂੰ ਠੀਕ ਆ ਬਾਪੂ ਜੀ ਕੋਈ ਨਾ ਥੋੜੇ ਟਾਈਮ ਚ ਮੁੰਡੇ ਆਵਾਂਗੇ ਹੁਣੇ ਆ ਜੰਨੇ ਆ ਚਾਬੀ ਪਾਲਾ ਜੇਬ ਚ ਪਾਲੀ ਪਾਲੀ ਚਾਬੀ ਪਾਲੀ ਤਕੇ ਵਾਰੀ ਕਰਦੇ ਮੈਂ ਨਾ ਨਹੀਂ ਬਾਪੂ ਅਸੀਂ ਤੇਰੇ ਪੁੱਤ ਆਈ ਤਾਂ ਮਦਦ ਦੇਖ ਬਾਪੂ ਤੇਰੇ ਪੈਰਾਂ ਨੂੰ ਕਿਵੇਂ ਟੱਤੀ ਸਾਰੇ ਲੱਗੀ ਪਈ ਐ ਦੇਖ ਮੈਂ ਕਹਿੰਦਾ ਮੈਂ ਬਿਮਾਰਾ ਨਾ ਟਾਈਮ ਬਾਪੂ ਜੀ ਤੁਹਾਡੀ ਮਦਦ ਲਈ ਆਏ ਆ ਨਹੀਂ ਹੁਣ ਨਹੀਂ ਦਿੰਦੇ ਬਾਪੂ ਅਸੀਂ ਹੁਣ ਨਹੀਂ ਦਿੰਦੇ ਔਖਾ ਸਾਡਾ ਪਿਓ ਆ ਤੂੰ ਢਾਕਲਾ ਲੱਤਾਂ ਢਾਕਲਾ ਅੱਲਾ ਤਾਂ ਢਾਕਲਾ ਚੱਲ ਚੱਲ ਮੈਂ ਵੀ ਚੱਲਾਂ ਤੇਰੇ ਨਾਲ ਚੱਲ ਢਾਕਲਾ ਲੱਤਾਂ ਬਾਪੂ ਹੀ ਟਾਕ ਲਾ ਲੱਤਾ ਬਾਪੂ ਠੰਡਾ ਬਾਪੂ ਠੰਡਾ ਠੰਡਾ ਬਾਪੂ ਟਾਕ ਲਾ ਲੱਤਾ ਕੋਈ ਨਾ ਬਾਹਰ ਸਤ ਕੋਈ ਨਾ ਬਾਪੂ ਕੋਈ ਬਾਪੂ ਤੇ ਹੋਣੇ ਲੈ ਕੇ ਮੇਰਾ ਪਿਆਵਾਂ ਤੇ ਸਾਡਾ ਸਾਡਾ ਬਾਪੂ ਆਂ ਤੂੰ ਸਾਡਾ ਬਾਪੂ ਆਂ ਅਮਾ ਮਾਰਜੀ ਬੱਸ ਤੂੰ ਮੈਂ ਠੱਕੇ ਵਾਰੀ ਨਾ ਕਰੋ ਨਹੀਂ ਕਰਦੇ ਛੱਡ ਦੇ ਕੋਈ ਨਾ ਛੱਡ ਦੇ ਇਹਦੀ ਛੱਡ ਦੇ ਛੱਡ ਦੇ ਕੋਈ ਨਾ ਛੱਡ ਦੇ ਛੱਡ ਦੇ ਨਹੀਂ ਬਾਪੂ ਨਹੀਂ ਨਹੀਂ ਹੋਣੇ ਕਿ ਕਹਿ ਰਹੇ ਹੋ ਨਹੀਂ ਬਾਪੂ ਸੌਰੀ ਮਾਫੀ ਗਲਤੀ ਗਲਤੀ ਹੋ ਗਈ ਮੇਰੇ ਮਨ ਤੁਹੀਂ ਨਹੀਂ ਕਹਿਣਾ ਚਾਹੀਦਾ ਨਹੀਂ ਕਰਦੇ ਤੁਕੀ ਬਾਪੂ ਅਸੀਂ ਤੇ ਤੇਰੀ ਮਦਦ ਕਰਨ ਆਏ ਆ ਬਾਪੂ ਨਹੀਂ ਬਾਪੂ ਸਾਡਾ ਪਿਓ ਇੰਨੀ ਮਾੜੀ ਹਾਲਤ ਚ ਪਿਆ ਅਸੀਂ ਤੇ ਲੈਣ ਆਏ ਆ ਬਾਪੂ ਨਹੀਂ ਹੋਣ ਦਿੰਦੇ ਓੱਖਾ ਤੇਰੇ ਨਾਲ ਵਾਅਦਾ ਤੈਨੂੰ ਓੱਖਾ ਨਹੀਂ ਹੋਣ ਦਿੰਦੇ ਨਹੀਂ ਗੱਲ ਕਰਦਾ ਫਿਰ ਕੋਈ ਨਾ ਕਰਾਂਗਾ ਹਸਪਤਾਲ ਤੈਨੂੰ ਦਾਖਲ ਕਰਾਵਾਂਗੇ ਓੱਖਾ ਹਸਪਤਾਲ ਤੇ ਦਾਖਲ ਕਰਾਵਾਂਗੇ ਬਾਪੂ ਤੈਨੂੰ ਛੱਡ ਜਾਗੇ ਅਸੀਂ ਕੋਈ ਨਾ ਮੰਨ ਲਓ ਕਹਾਂ ਮੈਂ ਦੁਖੀ ਹੋ ਜਾਵਾਂ ਨਹੀਂ ਹੋਣ ਦਿੰਦੇ ਦੁਖੀ ਬਾਪੂ ਚਲੋ ਕੋਈ ਗੱਲ ਨਹੀਂ ਆਜਾਂਗੇ ਲੈ ਕੇ ਆਜਦੇ ਨਹੀਂ ਲੈ ਕੇ ਤੇਰੇ ਨਾਲ ਵਾਅਦਾ ਰਿਹਾ ਆਜੇਗਾ ਆਜੇਗਾ ਬਾਪੂ ਕੰਚਨ ਨਾਲ ਆ ਤੂੰ ਤेंशन ਨਾ ਲੈ ਆੜੇ ਵਾਲੇ ਜੀ ਤੁਹਾਡੇ ਹਿਸਾਬ ਨਾਲ ਲੈ ਕੇ ਕਹਿਣਾ ਚਾਹੀਦਾ ਜੀ ਦਵਾਈ ਦਾ ਦਵਾਣੀ ਚਾਹੀਦੀ ਹੈ ਹੈਨਾ ਦਵਾਈ ਦਾ ਦਵਾਣੀ ਚਾਹੀਦੀ ਐਨੀ ਦੇਰ ਦਾ ਇਹ ਤਾਂ ਕਿਸੇ ਨੇ ਇਲਾਜ ਨਹੀਂ ਕਰਾਇਆ ਅਛਾ ਜੀ ਜਿਹੜਾ ਮਾੜਾ ਮਾੜਾ ਦਰਦ ਹੁੰਦਾ ਜਿੰਨੇ ਜੋਗੇ ਅਸੀਂ ਹੈਗੇ ਸੀ ਅਸੀਂ ਕਰ ਦਿੰਨੇ ਆ ਹਾਂ ਅੱਗੋਂ ਫਿਰ ਗਲਤ ਬੋਲਦਾ ਕੀ ਕਰੀਏ ਜੀ ਹੂੰ ਹੂੰ ਤੁਹਾਨੂੰ ਮਾਰਨ ਪੈਂਦਾ ਹੂੰ ਹੂੰ ਸਾਰੇ ਬੰਦੇ ਡਿਊਟੀਆਂ ਵਾਲੇ ਡਿਊਟੀ ਕਰਕੇ ਚਲੇ ਜਾਂਦੇ ਮਗਰ ਉਹ ਸਾਮਣ ਵਾਲਾ ਹੈ ਬਹੁਤ ਚਿਰ ਤੇ ਕੋਈ ਨਹੀਂ ਅਸੀਂ ਕੰਮ ਕਰਾਂਦੇ ਚਲੇ ਜਾਂਦੇ ਹਰੂ ਘਰ ਦੀ ਸੇਵਾ ਚਲਦੀ ਹੈ ਅਸੀਂ ਉਧਰ ਹੁੰਨੇ ਆ ਅਸੀਂ ਤਾਂ ਉਦੋਂ ਆਣਾ ਜਦੋਂ ਪ੍ਰਸ਼ਾਦਾ ਛਕਣਾ ਲੇਬਰ ਦੇ ਨਾਲ ਹੀ ਆਉਣਾ ਹਾਂ ਲੇਵਰ ਦੇ ਨਾਲ ਆਏ ਲੇਵਰ ਤੋਂ ਲੈ ਕੇ ਨਾਲ ਹੀ ਚਲੇ ਗਏ ਅਸੀਂ ਇਹਨੂੰ ਵੀ ਪ੍ਰਸ਼ਾਦਾ ਦੇ ਜੰਦੇ ਨੇ ਲੇਵਰ ਵਾਲੇ ਚਲੋ ਬਹੁਤ ਧੰਨਵਾਦੀ ਤੁਸੀਂ ਸਾਰੇ ਚਲੋ ਕੋਈ ਨਾਲ ਸਾਧ ਦਿੱਤਾ ਜੀ ਨਾਲ ਤੇ ਹੁਣ ਬਾਪੂ ਸਵਰਨ ਸਿੰਘ ਜੀ ਨੂੰ ਅਸੀਂ ਆਪਣੇ ਨਾਲ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਸੁਪਨਿਆਂ ਦੇ ਘਰ ਦੇ ਵਿੱਚ ਲੈ ਕੇ ਜਾ ਰਹੇ ਹਾਂ ਤੇ ਜਰੂਰ ਸਾਰਿਆਂ ਨੂੰ ਬੇਨਤੀ ਹੈ ਜੀ ਅਰਦਾਸ ਵੀ ਕਰਿਓ ਬਾਪੂ ਜੀ ਸ਼ਿਰਜਾਬੀ ਲਈ ਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ ਤਾਂ ਜੋ ਬਾਪੂ ਜੀ ਦਾ ਕੋਈ ਰਿਸ਼ਤੇਦਾਰ ਭੈਣ ਭਰਾ ਪਛਾਣ ਸਕੇ ਆਪਨੂੰ ਮਿਲ ਸਕੇ ਜੇ ਕੋਈ ਪਹਿਚਾਨਦਾ ਵਾ ਤੇ ਸਾਡੇ ਨਾਲ ਸੰਪਰਕ ਵੀ ਜਰੂਰ ਕਰਿਓ ਸੱਚੇ ਬਾਦਸ਼ਾਹ ਸਰਬੱਤ ਦਾ ਭਲਾ ਕਰਨੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਠੀਕ ਚਲੋ ਅੱਛਾ ਫਿਰ ਇੱਕ ਦੋ ਮਿੰਟ ਮਾਣੇ ਦੋ ਇੱਥੇ ਦੋ ਸਾਈਨ ਮਾਰ ਜਿਓ ਮਾੜੇ ਮੈਂ ਦੋ ਲਾਈਨਾਂ ਲਿਖ ਲੈਣ ਅੱਜ ਕੀ ਤਰੀਕ ਹੋਗੀ 6 ਚਲੋ ਬਾਪੂ ਚਲੀਏ ਫਿਰ ਲਾ ਚਲ ਇੱਥੇ ਇੱਥੇ ਬੈਠਾ ਮੈਂ ਅੱਜ ਢਿੱਡ ਭਿਆਉ ਲਿਆ ਖਾ ਰਿਹਾ ਹਾਂ ਉਹ ਕੋਈ ਗੱਲ ਨਹੀਂ ਮੈਂ ਜਾਣਾ ਬਾਪੂ ਫਿਕਰ ਦਾ ਕਰ ਅਸੀਂ ਤੇਰੇ ਪੁੱਤ ਆ ਤੇਰੀ ਟੱਟੀ ਪਿਸ਼ਾਬ ਅਸੀਂ ਅਸੀਂ ਕਰਾਵਾਂਗੇ ਟੱਟੀ ਪਿਸ਼ਾਬ ਨਹੀਂ ਕਰ ਸਕਦੇ ਠੀਕ ਹੈ ਭਾਈ ਸਾਹਿਬ ਬਾਪੂ ਜੀ ਪਿੱਛਾ ਪਿੰਡ ਤੁਹਾਡਾ ਆਨੰਦਪੁਰ ਸਾਹਿਬ ਦਾ ਹੀ ਆ ਹਾਂ ਸ਼ਹਿਰ ਚ ਆ ਕਿ ਪਿੰਡ ਆ ਕੋਈ ਨਾਲ ਹੈ ਪਿੰਡ ਆ ਕੋਈ ਨਾਲ ਕਿ ਸ਼ਹਿਰ ਆ ਨਾਪੂ ਸਾਹਿਬ ਖਾਸ ਆਨੰਦਪੁਰ ਸਾਹਿਬ ਦੇ ਠੀਕ ਨਾ ਚਲੋ ਪੁੱਤ ਹਸਪੀਟਲ ਨੇ ਮੂਰੇ ਉੱਥੇ ਨਾ ਕਿ ਚਲੋ ਸ্নান ਸਵੇਰੇ ਕਰਾਵਾਂਗੇ ਹੁਣ ਨਹੀਂ ਕਰਾਉਣਾ ਹੁਣ ਬਾਪੂ ਜੀ ਸੁਪਨਿਆਂ ਦੇ ਘਰ ਦੇ ਵਿੱਚ ਦਾਖਲ ਹੋ ਰਹੇ ਨੇ ਜਿੱਥੇ ਬਾਪੂ ਜੀ ਆਪਣਾ ਇਕ ਚੰਗਾ ਮਾਨ ਸਤਕਾਰ ਭਰਿਆ ਤੰਦਰੁਸਤੀ ਭਰਿਆ ਜੀਵਨ ਬਤੀਤ ਕਰ ਸਕਣ ਇਹ ਸਾਰੇ ਕਰੇ ਅਰਦਾਸ ਬੇਨਤੀ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ